ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਗਰਮੀ ਹੋ ਗਈ ਪੰਜਾਬ ਵਿੱਚ ਬਹੁਤ ਜ਼ਿਆਦਾ, ਹਨਾ। ਆ ਕੱਲ੍ਹ ਦੀ ਗੱਲ ਆ ਜੀ, ਕੱਲ੍ਹ ਪੰਤਾਲੀ ਡਿਗਰੀ ਟੈਂਪਰੇਚਰ ਤਾਂ ਜੀ ਹੋਰੇ ਪੰਜਾਬ 'ਚ। ਤੇ ਅੱਜ ਚਲੋ ਫੇਰ ਵੀ ਥੋੜ੍ਹੀ ਜਿਹੀ ਰਾਹਤ ਆ, ਇੰਨੀ ਜ਼ਿਆਦਾ ਨਹੀਂ ਹੈਗੀ, ਹੈਗੀ ਗਰਮੀ ਅੱਜ ਵੀ ਆ ਪਰ ਬਹੁਤੀ ਜ਼ਿਆਦਾ ਨਹੀਂ ਹੈ। ਪਰ ਕੱਲ੍ਹ ਤਾਂ ਤੁਸੀਂ ਇਹ ਹਿਸਾਬ ਲਾ ਲਓ, ਕੱਲ੍ਹ ਤਾਂ ਜੀ ਵੀ ਮੈਂ ਕਹਿੰਦਾ ਖੜ੍ਹ ਨਹੀਂ ਤਾਂ ਹੁੰਦਾ, ਅੰਦਰ ਬੈਠਿਆਂ ਨੂੰ ਲੈਂਟਰ ਵੀ ਐਂ ਤਪਦੇ ਤਾਂ ਨਾ ਵੀ ਜਿੱਦਾਂ ਪਤਾ ਨਹੀਂ ਕਿਤੇ ਭੱਠੀ ਕੋਲ ਬੈਠੇ ਹੁੰਦੇ। ਇਹ ਹਿਸਾਬ ਲਾ ਲਓ ਵੀ ਇੰਨੀ ਜ਼ਿਆਦਾ ਗਰਮੀ ਹੋਈ ਵੀ ਤੀ, ਹਨਾ, ਬਹੁਤ ਜ਼ਿਆਦਾ। ਕੱਲ੍ਹ ਤਾਂ ਬਸ ਕੰਮ ਕੁੰਮ ਕਰਦੇ, ਡੰਗਰਾਂ ਦਾ ਕੰਮ ਨਿਬੇੜਦੇ ਤੇ ਜੀ ਜਦ ਮੈਂ ਕਹਿੰਦਾ ਵੀ ਮੈਂ ਤਾਂ ਪੀ ਗਿਆ ਹੋਣਾ ਘੱਟੋ ਘੱਟ ਚਾਰ ਪੰਜ ਲੀਟਰ ਪਾਣੀ, ਤਿੰਨ ਚਾਰ ਕੁ ਵਜੇ ਤੇ ਲੈ ਕੇ ਸੱਤ ਕੁ ਵਜੇ ਤੱਕ, ਤਿੰਨ ਕੁ ਘੰਟਿਆਂ 'ਚ ਦੇ ਗਲਾਸ, ਥੋੜ੍ਹੀ ਦੇਰ ਬਾਅਦ ਆਏ ਕਰੀਏ ਦੇ ਗਲਾਸ, ਬਹੁਤ ਪਾਣੀ ਪੀ ਗਏ ਜੀ ਕੱਲ੍ਹ ਤਾਂ ਇੰਨੀ ਜ਼ਿਆਦਾ ਗਰਮੀ ਦੀ। ਇੱਕ ਆਪਣਾ ਕੰਮ ਇਹੋ ਜਿਹਾ ਜੀ, ਮੰਨ ਲਓ ਹੁਣ ਜਦ ਡੰਗਰਾਂ ਥੱਲੇ ਬੈਠੇ ਆ ਹਨਾ, ਮੱਝ ਚੋਂਦੇ ਆ, ਇੱਕ ਤਾਂ ਉੱਦਾਂ ਗਰਮੀ, ਇੱਕ ਡੰਗਰ ਦੀ ਵੀ ਗਰਮੈਸ਼ ਹਨਾ, ਡੰਗਰ ਵੀ ਹੁਣ ਗਰਮੀ ਕਰਕੇ ਗਰਮ ਹੋਏ ਵੇ ਹੁੰਦੇ ਆ, ਉਹਨਾਂ ਦੀ ਵੀ ਗਰਮੈਸ਼ ਬੰਦੇ ਨੂੰ ਪੈਂਦੀ ਆ, ਤੇ ਉਹਦੇ ਕਰਕੇ ਵੀ ਬਹੁਤ ਫਰਕ ਪੈਂਦਾ ਜੀ ਇਸ ਚੀਜ਼ ਦਾ। ਗਰਮੀ ਬਹੁਤ ਜ਼ਿਆਦਾ ਲੱਗਦੀ ਹੈ ਜੀ। ਕੁਛ ਉੱਪਰ ਤੇ ਸ਼ੈੱਡ ਹੁਣ ਲਾ ਲਓ ਜਿਹੜਾ ਪੱਥਰ ਵਾਲੀਆਂ ਟੀਨਾਂ ਪਈਆਂ ਵੀਆਂ, ਉਹ ਵੀ ਦੁੱਗਣੀਆਂ ਤਪਦੀਆਂ ਹਨਾ, ਉਹਨਾਂ ਦੀ ਵੀ ਸਮਝ ਲਓ। ਆ ਹੁਣ ਵੀ ਗਰਮੀ ਦਾ ਦੇਖ ਲਓ, ਮੈਂ ਥੋੜ੍ਹੀ ਦੇਰ ਖੜਿਆ ਧੁੱਪਾਂ 'ਚ, ਗਰਮੀ ਗਰਮੀ ਹੋ ਗਿਆ। ਤੇ ਫੇਰ ਜਿਹੜਾ ਉੱਪਰ ਸ਼ੈੱਡ ਆ ਜੀ ਤੂੜੀ ਵਾਲਾ, ਉਹ ਵੀ ਲਾ ਲਓ ਤੁਸੀਂ ਹਿਸਾਬ ਨਾ, ਤੂੜੀ ਵਾਲਾ ਕਹਿ ਤਾ ਸੌਰੀ, ਟੀਨਾਂ ਜਿਹੜੀਆਂ ਪੱਥਰ ਦੀਆਂ ਟੀਨਾਂ ਏ, ਉਹ ਵੀ ਟੀਨਾਂ ਬਹੁਤ ਤਪਦੀਆਂ ਜੀ। ਤਾਂ ਕਰਕੇ ਵੀ ਗਰਮੀ ਨੇ ਹੁਣ ਕਹਿਰ ਪੂਰਾ ਠਾ ਲਿਆ ਭਾਜੀ ਪੰਜਾਬ 'ਚ, ਹਨਾ। ਫੇਰ ਅਸੀਂ ਭਾਈ ਸਲਾਹ ਬਣਾਈ ਵੀ ਚਲੋ ਕਿਤੇ ਠੰਡੀ ਜਗ੍ਹਾ ਘੁੰਮ ਕੇ ਆਈਏ। ਦੇਖੋ ਕੰਮਕਾਰ ਵੀ ਸਾਰੀ ਜ਼ਿੰਦਗੀ ਚੱਲੀ ਹੋ ਜਾਣਾ, ਆਪਾਂ ਇਹ ਨਹੀਂ ਕਹਿੰਦੇ ਵੀ ਕੰਮ ਨਾ ਕਰੋ, ਕੰਮ ਵੀ ਕਰੋ। ਜ਼ਿੰਦਗੀ 'ਚ ਇੱਕ ਜ਼ਿੰਦਗੀ ਮਿਲੀ ਆ, ਜੀਣ ਦਾ ਮਾੜਾ ਜਿਹਾ ਨਜ਼ਾਰਾ ਵੀ ਲਓ ਹਨਾ, ਜ਼ਿੰਦਗੀ ਵੀ ਜੀਓ। ਆ ਇੱਕ ਇੱਕ ਐਂ ਹੁੰਦਾ ਵੀ ਕੰਮੇ ਕਰੀ ਜਾਣਾ ਬੰਦੇ ਨੇ, ਕੰਮੇ ਕਰੀ ਜਾਣਾ ਹਨਾ, ਵੀ ਬਾਹਰ ਅੰਦਰ ਕਿਤੇ ਘੁੰਮ ਫਿਰ ਕੇ ਨਹੀਂ ਦੇਖਿਆ ਯਾਰ। ਵੀ ਮੇਰੇ ਖਿਆਲ ਨਾਲ ਚਲੋ ਮੇਰਾ ਮੰਨਣਾ ਇਹ, ਕਈਆਂ ਨੇ ਹੁਣ ਮੰਨ ਲਓ ਇੱਥੇ ਕਿਸੇ ਦੀ ਸੋਚ ਐਂ ਲੱਗਦੀ ਹੋਊਗੀ ਵੀ ਵੀ ਇੱਥੇ ਗਲਤ ਆ ਭਾਈ ਸੋਚ ਹਨਾ, ਵੀ ਨਹੀਂ, ਪਰ ਹਰੇਕ ਦਾ ਆਪਣਾ ਆਪਣਾ ਮੰਨਣਾ ਹੁੰਦਾ।
ਜੇ ਹੁਣ ਮੰਨ ਲਓ ਆਪਾਂ ਕੰਮਕਾਰ ਕਰਦੇ ਆ ਹਨਾ, ਤਾਂ ਮਾੜੀ ਜਿਹੀ ਐਸ਼ ਵੀ ਕਰਨੀ ਜ਼ਰੂਰੀ ਆ ਹਨਾ। ਤੇ ਮਾੜਾ ਜਿਹਾ ਘੁੰਮੋ ਫਿਰੋ, ਜ਼ਿੰਦਗੀ ਦੇਖੋ ਹਨਾ, ਵੀ ਦੁਨੀਆਦਾਰੀ ਵੀ ਦੇਖਣੀ ਕਹਿਣ ਦਾ ਮਤਲਬ ਜ਼ਰੂਰੀ ਆ ਹਨਾ। ਬੰਦੇ ਦੀ ਖੁਆਇਸ਼ ਕੋਈ ਦਿਲ ਦੀ ਹੁੰਦੀ, ਉਹਨੂੰ ਪੂਰੀ ਕਰ ਲੈਣਾ ਚਾਹੀਦਾ। ਤੇ ਤਾਂ ਕਰਕੇ ਭਾਈ ਹੁਣ ਮੈਂ ਸਲਾਹ ਬਣਾਈ ਆ ਆਪਣੇ ਯਾਰਾਂ ਦੋਸਤਾਂ ਨਾਲ ਵੀ ਭਾਈ ਘੁੰਮ ਆਈਏ ਕਿਤੇ ਠੰਡੀ ਜਗ੍ਹਾ, ਮਨਾਲੀ ਮਨੂਲੀ, ਮਨਾਲੀ ਜਾਂ ਮਨੀਕਰਨ ਸਾਹਿਬ ਵੱਲ ਨੂੰ, ਦੋਹਾਂ ਚੋਂ ਇੱਕ ਆਪਸ਼ਨ ਆ ਤੇ ਹਨਾ, ਜਾਂ ਫਿਰ ਕਿਤੇ ਹੋਰ ਜਗ੍ਹਾ ਦੇਖ ਲਾਂਗੇ ਕੋਈ, ਕਿਉਂਕਿ ਮੈਨੂੰ ਇਸ ਚੀਜ਼ ਬਾਰੇ ਐਡੀ ਜ਼ਿਆਦਾ ਨੌਲੇਜ ਨਹੀਂ ਹੈਗੀ। ਕਿਸੇ ਹੋਰ ਕਰ ਲੈਂਦੇ ਆ ਜੀ ਪਲਾਨ, ਜੇ ਕੋਈ ਹੋਰ ਜਗ੍ਹਾ ਹੋਵੇ ਹਨਾ। ਤਾਂ ਹੁਣ ਭਾਈ ਘਰਦਿਆਂ ਨੂੰ ਮਾੜਾ ਜਿਹਾ ਦੱਸਦੇ ਆ, ਜੇ ਦੱਸਣਾ ਤਾਂ ਪੈਣਾ ਹੀ ਆ, ਹੁਣ ਆਏ ਦੱਸੇ ਬਿਨਾਂ ਵੀ ਨਹੀਂ ਜਾ ਸਕਦੇ। ਤੇ ਬਾਈ ਨਾਲ ਵੀ ਸਲਾਹ ਕਰਨੀ ਪੈਣੀ ਆ ਭਾਈ। ਬਾਈ ਗੱਲ ਤਾਂ ਵੈਸੇ ਮੈਂ ਗੱਲ ਕਰ ਲਈ ਤੀ, ਬਾਈ ਤਾਂ ਕਹਿੰਦਾ ਯਾਰ, ਮੈਂ ਕਿਹਾ ਵੀ ਭਾਈ ਤੈਂ ਜਾਣਾ ਤੂੰ ਜਾਇਆ ਹਨਾ, ਉਹ ਕਹਿੰਦਾ ਵੀ ਨਹੀਂ ਮੈਂ ਨਹੀਂ ਜਾਣਾ, ਵੀ ਤੁਸੀਂ ਘੁੰਮ ਆਓ ਯਾਰ। ਉਹਦਾ ਬਾਈ ਦਾ ਤੁਹਾਡਾ ਸਾਡੇ ਦਾ ਥੋੜ੍ਹਾ ਜਿਹਾ ਸਿਸਟਮ ਆਏ ਆ, ਬਾਈ ਦਾ ਘੁੰਮਣ ਫਿਰਨ ਵਾਲਾ ਥੋੜ੍ਹਾ ਜਿਹਾ ਸਿਸਟਮ ਘੱਟੇ ਹੁੰਦਾ, ਉਹ ਘੁੰਮਦਾ ਫਿਰਦਾ ਘੱਟੇ ਆ, ਉਹਨੂੰ ਐਡਾ ਸ਼ੌਂਕ ਨਹੀਂ ਹੈਗਾ। ਚਲੋ ਜੇ ਹੁਣ ਸਾਨੂੰ ਹੈਗਾ ਏ ਤਾਂ ਜੇ ਹੁਣ ਬੜਾ ਭਾਈ ਭਾਈ ਸ਼ੌਂਕ ਪਗਾਉਂਦਾ ਤਾਂ ਪੂਰੇ ਕਰ ਲਈਏ ਹਨਾ। ਤੇ ਉਹਨੂੰ ਆਏ ਹੁੰਦਾ ਵੀ ਚੱਲ ਇਹਨਾਂ ਨੂੰ ਘੁੰਮਿਆ ਆਉਣ ਦੇ ਯਾਰ, ਕੋਈ ਗੱਲ ਨਹੀਂ ਹਨਾ। ਤੇ ਉਹਨੂੰ ਹੈ ਨਹੀਂ ਕਿਤੇ ਬਹੁਤਾ ਘੁੰਮਣ ਫਿਰਨ ਦਾ ਸ਼ੌਂਕ। ਤੇ ਚਲੋ ਬਾਕੀ ਇਹਦਾ ਭਾਈ ਵਧੀਆ ਮਾਲਕ ਕਿਰਪਾ ਕਰੇ, ਇੱਕਣੀ ਪਿਆਰ ਬਣਿਆ ਰਹੇ ਹਨਾ ਹਮੇਸ਼ਾ, ਤੇ ਬੜੇ ਭਾਈ ਦੇ ਸਿਰ ਪਰ ਨਜ਼ਾਰੇ ਲੁੱਟੀ ਜਾਈਏ ਹਨਾ। ਤੇ ਆਹੀ ਆ ਥੋੜ੍ਹਾ ਜਿਹਾ ਟਾਈਮ ਆ ਜੀ, ਬਸ ਦਸ ਪੰਦਰਾਂ ਦਿਨ ਆ ਆਪਣੇ ਕੋਲ ਵੀ। ਜਿੱਦਣ ਦੇ ਹੁਣ ਗਾਹਾਂ ਅੱਜ ਹੋ ਗਈ ਤਰੀਕ ਮਨ ਲੱਗਦਾ ਵੀਹ ਬਾਈ, ਬਾਈ ਹੋ ਗਈ ਸ਼ਾਇਦ, ਬਾਈ ਪਤਾ ਨਹੀਂ ਤੇਈ ਆ, ਪੰਜ ਤਰੀਕ ਤੇ ਜੀਰੀ ਦੀ ਲਵਾਈ ਸ਼ੁਰੂ ਹੋ ਜਾਣੀ, ਤੇ ਉਹ ਤੇ ਬਾਅਦ ਤਾਂ ਫਿਰ ਫਸ ਜਾਣਾ ਜੀ ਕੰਮਾਂ ਕਾਰਾਂ 'ਚ। ਤਾਂ ਕਰਕੇ ਹੁਣ ਸੋਚਦੇ ਆ ਵੀ ਚੱਲ ਦੋ ਚਾਰ ਦਿਨ ਕਿਧਰੇ ਘੁੰਮ ਫਿਰ ਆਈਏ ਹਨਾ। ਤੇ ਚਲੋ ਬਾਕੀ ਸਿਸਟਮ ਚੱਲੀ ਹੋ ਜਾਣਾ। ਬਾਕੀ ਹੁਣ ਭਾਈ ਘਰਦਿਆਂ ਨੂੰ ਦੱਸਦੇ ਆ, ਘਰ ਦੇ ਕਿਆ ਕਹਿੰਦੇ ਆ ਹੈਂ, ਇਹਨਾਂ ਨੂੰ ਪੁੱਛਦੇ ਆ ਕੁਛ ਗੱਲਬਾਤ। ਭਾਈ ਤੁਸੀਂ ਵੀ ਦੱਸੋ ਵੀ ਇਹ ਭਾਈ ਅਸੀਂ ਇੱਥੇ ਚੱਲੇ ਆ ਹਨਾ, ਵੀ ਜਾਈਏ ਕਿਵੇਂ, ਦੱਸਣਾ ਤਾਂ ਪੈਣਾ ਹੀ ਆ। ਤੇ ਆ ਜਾਓ ਫਿਰ ਚੱਲਦੇ ਆ ਅੰਦਰ, ਦੇਖਦੇ ਆ ਹੁਣ ਗਾਲਾਂ ਗੂਲਾਂ ਖਾ ਕੇ ਭਾਈ ਕਿਆ ਡਿਸੀਜਨ ਨਿਕਲਦਾ। ਆ ਜਾਓ ਚੱਲਦੇ ਆ, ਦੇਖਦੇ ਆ ਫਿਰ ਹੁਣ ਕਿੱਧਰ ਬੈਠਾ ਟੱਬਰ ਸਾਡਾ। ਆਵਾਜ਼ ਜੀ ਤਾਂ ਸੁਣਦੀ ਕਿਤੇ ਇੱਧਰ ਤੇ ਆਉਂਦੀ ਲੱਗਦੀ ਭਾਈ ਆਵਾਜ਼ ਜੀ। ਲਓ ਜੀ ਆ ਬੈਠਾ ਟੱਬਰ ਸਾਡਾ।
ਪਹਿਲਾਂ ਵੀ ਤੇ ਥੋੜੀ ਜਿਹੀ ਔਖਾ ਲੱਗਦਾ।
ਹਾਂਜੀ ਕਿਆ ਹਾਲ ਆ ਜੀ? ਹਾਂ ਇੱਕ ਮਿੰਟ ਖੜ ਜਾਓ ਮਾੜਾ ਜਿਹਾ, ਮੈਨੂੰ ਪੱਖਾ।
ਬਸ ਮਹਾਰਾਜ ਕਿੰਨੀ ਉਹ ਖਿਆਲ ਆ, ਮਹਾਰਾਜ ਕਿੰਨੀ ਖਿਆਲ ਹੈ ਜੀ।
ਅੱਛਾ ਮਹਾਰਾਜ ਕੰਨੀ ਖਿਆਲ ਹੈ।
ਠੀਕ ਆ ਠੀਕ ਆ।
ਉਹ ਗੱਲਾਂ ਕਰਨ ਲੱਗੇ।
ਮਹਾਰਾਜ ਵੱਲ ਖਿਆਲ ਚਾਹੀਦਾ ਵੈਸੇ।
ਤੂੰ ਮੂੰਹ 'ਚ ਰੱਬ ਰੱਬ ਕਰਦਾ ਏ, ਕਦੇ ਧੁਰੇ ਅੰਦਰੋਂ ਵੀ ਕਰਿਆ ਕਰ।
ਹਾਂ
ਜੇ ਬਾਣੀ ਦੇ ਵਿੱਚ ਲਿਖਿਆ ਤੂੰ ਅਮਲ ਉਹਦੇ ਤੇ ਕਰਿਆ ਕਰ। ਕੁੱਲ ਤਿੰਨ ਹੱਥ ਤੇਰੀ ਥਾਂ ਬੰਦਿਆ, ਹਰ ਸ਼ੈ ਨੇ ਆਖਿਰ ਮੁੱਕ ਜਾਣਾ, ਇੱਕ ਰਹਿਣਾ ਰੱਬ ਦਾ ਨਾਮ ਬੰਦਿਆ।
ਹਾਂ ਹੂੰ
ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣੀ ਨਾ ਮਾਂ ਬੰਦਿਆ।
ਹਾਂ।
ਸਮਝ ਆਉਂਦਾ ਨੀ ਦੇਖੀ ਕੁਛ।
ਫੇਰ ਫੇਰ ਵੀ ਅਗਲਾ ਖੁਸ਼ ਹੁੰਦਾ, ਸਮਝ ਆ ਆਵੇ ਚਾਹੇ ਨਾ ਆਵੇ।
ਛਾਂ ਚ ਆ ਗਈ ਤੈਨੂੰ।
ਕਿਆ ਪਤਾ ਉਹਨੂੰ ਸਮਝ ਆਉਂਦੀ ਹੈ ਹੋਵੇ, ਹੁਣ ਸਾਨੂੰ ਨਹੀਂ ਨਾ ਪਤਾ।
ਮੇਰੀ ਛੁੰਦੀ ਮੇਰੀ ਛੁੰਦੀ ਮੇਰੀ ਛੁੰਦੀ ਮੇਰੀ ਛੁੰਦੀ।
ਆਪਾਂ ਤਾਂ ਕੋਈ ਪ੍ਰਾਈਵੇਟ ਗੱਲ ਵੀ ਨਹੀਂ ਕਰ ਸਕਦੇ ਤਿੰਨੇ ਜਾਣੇ, ਜਦੋਂ ਕੈਮਰਾ ਆ ਜਾਂਦਾ ਹਨਾ।
ਹੂੰ।
ਇੱਕ ਗੱਲ ਸੋਚਣ ਦੀ ਆ, ਹੁਣ ਮੈਨੂੰ ਫੀਲ ਹੋ ਰਹੀ ਹੈ ਗੱਲ ਮੰਮੀ ਤੇ ਮਾਸੀ ਦੀ।
ਲੈ ਹਾਂ
ਜਦ ਪਾਪਾ ਨੇ ਕੈਮਰਾ ਚੱਕ ਕੇ, ਚਾਚਾ ਕੈਮਰਾ ਚੱਕ ਕੇ ਆ ਜਾਂਦੇ ਤੇ ਜਦ ਕਹਿੰਦੇ ਤੇ ਮਾਸੀ ਮੰਮੀ ਕਹਿੰਦੇ ਅਸੀਂ ਕੋਈ ਪ੍ਰਾਈਵੇਟ ਵੀ ਨਹੀਂ ਗੱਲ ਕਰ ਸਕਦੇ ਆਪਣੀ, ਉਹ ਗੱਲ ਕਰਦੇ
ਹੂੰ ਹੂੰ।
ਪ੍ਰਾਈਵੇਟ ਗੱਲ ਤਾਂ ਫੇਰ ਬੰਦੇ ਹੋ ਜਾਂਦੀ ਆ।
ਉਹ
ਤੇ। ਸੱਚੀ ਗੱਲ ਆ।
ਗੱਲ ਪਤਾ ਕਿਆ ਏ, ਮੈਂ ਬਾਈ ਹੁਣ ਜਿਹੜੀ ਗੱਲ ਮੇਨ ਆ, ਮੈਂ ਕੈਮਰਾ ਕਿਸੇ ਵਜ੍ਹਾ ਕਰਕੇ ਲੈ ਕੇ ਆਇਆ ਹੈ।
ਹਾਂ। ਅੱਛਾ, ਕੋਈ ਵਜ੍ਹਾ ਕਰਕੇ ਜੀ?
ਹਾਂ,
ਵਜ੍ਹਾ ਕਿਹੜੀ ਤੂੰ ਲਿਆਂਦੀ?
ਵਜ੍ਹਾ ਹੈਗੀ ਆ ਗੱਲ ਏਦਾਂ ਆ, ਕੂਲਰ ਕਰੰਟ ਮਾਰਦਾ ਬਣਾ।
ਇਹ ਨਹੀਂ ਮਾਰਦਾ, ਦੂਜਾ ਮਾਰਦਾ ਪਿੱਛੇ ਵਾਲਾ।
ਇਹ ਨਹੀਂ ਮਾਰਦਾ, ਦੂਸਰਾ ਮਾਰ।
ਐ ਨਹੀਂ ਮਾਰਦਾ ਉਹ।
ਅੱਛਾ, ਮੈਂ ਕਿਹਾ ਪਤਾ ਨਹੀਂ।
ਅੱਛਾ ਮੰਮੀ ਵਧਾਈਆਂ, ਦੀਦੀ ਵਧਾਈਆਂ, ਨਵਾਂ ਕੂਲਰ ਆਉਣਾ ਤਾਂ ਕੈਮਰਾ ਸ਼ੁਰੂ ਕਰਤਾ।
ਲੈ
ਜਿਹੜਾ ਤੁਹਾਡਾ ਕੂਲਰ ਕਰੰਟ ਮਾਰਦਾ
ਜਾਂ ਤਾਂ ਮੇਰੀ ਗੱਲ ਸੁਣੋ,
ਦਾ
ਤਾਂ ਹੀ ਇਹਨਾਂ ਨੇ ਗੱਲ ਪਾ ਲਈ ਪਿੱਛੋਂ।
ਜਾਂ ਤਾਂ ਕੂਲਰ ਨਵਾਂ ਲਿਆ ਦਿਓ ਜਾਂ ਉਹਨੂੰ ਦਿਖਾ ਦਿਓ।
ਹਾਂ,
ਮੈਂ ਤਾਂ ਪਹਿਲਾਂ ਇਹਨਾਂ ਨੂੰ ਐਂ ਕਹਿੰਦੀ ਵੀ ਉਹਨਾਂ ਨੂੰ ਦਿਖਾ ਲਓ ਪਹਿਲਾਂ।
ਉਹਨੂੰ ਇਹ ਦਿਖਾ ਦੇਣਾ ਨਵਾਂ ਹੀ ਆ ਕੂਲਰ ਉਹ।
ਜੇ ਨਹੀਂ ਦਿਖਾਉਣਾ ਫਿਰ ਮੈਨੂੰ ਥੋੜਾ ਜਿਹਾ ਚੱਕ ਕੱਟ ਕੇ ਦੇ ਦਿਓ ਲੰਬਾ ਜਿਹਾ, ਮੈਂ
ਮੈਂ ਦੀਦੀ ਦਿਖਾ ਵੀ ਫਿਰ ਅਸੀਂ ਆਪੇ
ਨਹੀਂ ਮੈਨੂੰ
ਨਵਾਂ ਕੂਲਰ ਲੈ ਲਵਾਂ।
ਤਿੰਨੇ ਸਾਰੀਆਂ ਨੇ ਨਾਰੀ ਏਕਤਾ ਜਿੰਦਾਬਾਦ ਆਪੇ ਕੂਲਰ ਲਿਆਉਂਗੀ।
ਚੱਕਰ ਪਤਾ ਕਿਆ ਏ, ਮੈਨੂੰ ਤਾਂ ਆਏ ਤਾਂ ਮੈਂ ਕਿਹਾ ਮੈਂ ਇਹਦੇ ਪਾ ਕੂਣੀ ਜੀ ਰੱਖ ਲਈ, ਕਿਤੇ ਸਾਲਾ ਮੈਨੂੰ ਇਹ ਨਾ ਫੜ ਲਵੇ।
ਇਹ ਨਹੀਂ ਮਾਰਦਾ, ਉਹ ਮਾਰਦਾ ਕਰੰਟ।
ਇਹ ਆਪਣੀ ਜਿਆਦੀ ਫਿਕਰ ਹੈ, ਸਾਡੀ ਕੋਈ ਫਿਕਰ ਨਹੀਂ
ਉਹ ਵੀ ਹਰ ਵਕਤ
ਸਾਡੀ ਹੈ ਹੀ ਨਹੀਂ।
ਜਿਹੜੇ ਰਾਤ ਨੂੰ ਲਾ ਕੇ ਬੈਠੇ।
ਉਹ ਫੇਰ ਹੁਣ ਜਦ ਬੰਦਾ ਹੁਣ ਮੈਂ- ਜੇ ਫੜ ਲਿਆ ਇਹਨੇ ਮੈਨੂੰ, ਫੇਰ ਪਹਿਲਾਂ ਪੁੱਛਣਾ ਦਾ ਫਰਜ਼ ਬਣਦਾ ਵੀ ਆਹੀ ਮਾਰਦਾ ਭਾਈ।
ਹਰ ਵਕਤ ਨਹੀਂ ਮਾਰਦਾ, ਉਹ ਵੀ ਕਿਤੇ ਕਿਤੇ ਮਾਰਦਾ।
ਹਾਂ,
ਕਿਤੇ ਕਿਤੇ ਮਾਰਦਾ ਉਹ।
ਉਹ ਤਾਂ ਚੱਲੀ ਜਾਂਦਾ ਜਿਹੜਾ ਬਾਈ, ਕਿਤੇ ਕਿਤੇ ਮਾਰਦਾ ਕਰੰਟ।
ਉਹ ਦਿਖਾ ਲੈਂਦੇ ਇੱਕ, ਦਿਖਾ ਲੈਂਦੇ ਇੱਕ ਵਾਰੀ
ਉਹਨੂੰ
ਉਹ ਨਾ ਅੰਦਰ
ਮੰਮੀ।
ਦਿਖਾ ਲਓ ਮੁੰਡੇ ਨੂੰ ਬੁਲਾ ਕੇ।
ਲਾਉਣਾ ਫਿਰ ਕੂਲਰ, ਮੈਂ ਕਿਹਾ ਇਹ ਨੂਰ ਹੱਥ ਪੈਰ ਲਾਈ ਜਾਂਦੀ, ਫਿਰ ਜ਼ਿਆਦਾ ਉਹ ਨਾ ਹੋ ਜਾਵੇ।
ਨਹੀਂ ਨਹੀਂ ਕੋਈ ਨਹੀਂ, ਚਲੋ ਉਹਦਾ ਕਰਦੇ ਆ।
ਨੂਰ ਨੂੰ ਫਿਰ ਤਾਂ ਅੰਦਰੇ ਲਾ ਲੂੰਗੇ ਉਹਨੂੰ।
ਮੰਮੀ ਉਹ ਭਾਈ ਦਾ ਕਿਆ ਬਣਿਆ ਜਿਹੜਾ ਕਹਿੰਦਾ ਤੇ ਮੈਂ ਆਉਂਗਾ ਉਹ ਕਰਨ ਤੁਹਾਡੀ ਆਪਣੀ ਜਾੜੀ ਲਾਉਣ ਸਾਡੇ?
ਹੂੰ
ਉਹ ਲੈ ਗਿਆ ਮੈਂ ਕੇ ਨਾਪ
ਮੈਂ ਨਾਪ ਲੈ ਗਏ ਉਹ।
ਆਪਣਾ ਆਪੇ ਲੈ ਕੇ ਆਊਗਾ ਹੁਣ ਆਪਣਾ।
ਤਾਂ ਲੈ ਗਿਆ। ਹਾਂ ਹਾਂ,
ਚਾਹੇ ਗਲਤੀ ਇਹਨਾਂ ਦੀ ਹੋਵੇ, ਇਹਨਾਂ ਨੇ ਕੂਲਰ ਨਹੀਂ ਸਵਾਰਿਆ, ਪਰ ਇਹਨਾਂ ਨੇ ਮੁੜ ਕੁੜ ਕੇ ਗਾਲਾਂ ਸਾਨੂੰ ਹੀ ਕੱਢੀਆਂ, ਤੁਹਾਡੀ ਧਿਆਨ ਨਹੀਂ ਰੱਖਿਆ ਨਿਆਣਾ, ਏਦਾਂ ਨਹੀਂ ਕਰਿਆ।
ਉਹ ਫਿਰ ਜਦ ਤੱਕ ਉਹਨੂੰ ਉਹਨੂੰ ਲਾਓ ਹੀ ਨਾ, ਜਦ ਤੱਕ ਨਹੀਂ।
ਹੋਰ
ਅੱਛਾ ਚੱਲ
ਲਾਇਆ ਕਿੱਥੇ?
ਲਾਇਆ ਤਾਂ ਹੈ ਨਹੀਂ।
ਫਿਰ ਇਹਦਾ ਮਤਲਬ ਠੰਡਾ ਚ ਲਾਉਂਗੇ ਆਪਾਂ,
ਹੂੰ
ਹੋਰ
ਠੰਡਾ ਚ ਕੂਲਰ ਲੱਗੂਗਾ ਹੁਣ।
ਠੰਡਾ ਚ ਲਾ ਲਿਓ, ਵਧੀਆ ਗੱਲ ਆ।
ਨਾ ਫੇਰ ਤਾਂ ਤੂੰ ਵੀ ਲਾਈ ਐਸੀ ਠੰਡਾ ਚ,
ਉਹ
ਵਧੀਆ ਵਧੀਆ।
ਫੇਰ ਲਾਉਂਗੇ ਅਸੀਂ।
ਮੰਮੀ ਐਸੀ ਤਾਂ ਰਹਿਣ ਤੋਂ, ਕੂਲਰ ਕੋਈ ਸੀ ਤਾਂ ਮੈਂ ਲਾਉਣੀ ਨਹੀਂ ਦਿੰਦੀ।
ਗੱਲ ਪਤਾ ਕਿਆ,
ਨਹੀਂ, ਚਾਹੇ ਕੂਲਰ ਚਾਹੇ ਏਸੀ ਕੁਛ ਵੀ ਆ।
ਇਹ ਸੀ ਵੈਸੇ ਆਪਣਾ ਗਰਮੀ ਚ ਚੱਲਦਾ ਨਹੀਂ, ਸਿਆਲੇ 'ਚ ਚੱਲ ਜਾਣਾ।
ਉਹ ਸਾਡੇ ਬਾਈ ਹੈਗੀ ਵੋਲਟੇਜ ਦੀ ਥੋੜੀ ਸ਼ਾਰਟ, ਦੁਪਹਿਰ ਦਪੂਰ ਨੂੰ ਨਹੀਂ ਸਾਲਾ ਚੱਲਦਾ, ਜਿੱਦਾਂ ਮੌਸਮ ਠੰਡਾ ਹੋਵੇ ਉਦੋਂ ਚੱਲ ਪੈਂਦਾ।
ਸੱਚੀ ਗੱਲ ਆ। ਹਾਂ
ਨਹੀਂ ਦਾ ਟ੍ਰਿਪ।
ਲਾਈਟ ਇਹ ਬਹੁਤ ਘੱਟ ਵੱਧ ਹੁੰਦੀ।
ਹੁਣ ਤਾਂ ਜ਼ਿਆਦਾ ਹੀ ਘੱਟ ਹੋ ਗਿਆ, ਪਹਿਲਾਂ ਤਾਂ ਚੱਲਦਾ ਹੁੰਦਾ ਸੀ ਜੈਸਮੀਨ ਦੇ ਵਿਆਹ ਤੋਂ ਸਾਲ ਤੋਂ ਪਹਿਲਾਂ ਤਾਂ।
ਉਹ ਹੁਣ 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 ਚੱਲ ਪਣਾ।
ਇਹ ਹੁਣ ਮੈਂ ਆ ਗਈ, ਉਹਨੂੰ ਪਤਾ ਵੀ ਇਹ ਮੰਨਦੀ ਨਹੀਂ, ਲਾਉਣਾ ਹੁਣ ਤਾਂ ਨਹੀਂ ਚੱਲਦਾ ਉਹ।
ਨਹੀਂ, ਪਹਿਲਾਂ ਤਾਂ ਕਦੀ ਕਦੀ ਲਾਈਟ ਪਈ ਜਾਂਦੀ ਹੁੰਦੀ ਸੀਗੀ।
ਉਹ ਨਹੀਂ ਨਹੀਂ, ਪਤਾ ਕਿਆ ਗੱਲ ਆ, ਹੁਣ ਆਪਣੇ ਟਰਾਂਸਫਾਰਮ ਲੱਗਿਆ ਰੱਖ ਹੁਣ ਬਸ
ਕਦ ਹੁਣ?
ਪਤਾ ਨਹੀਂ ਕਦ ਰੱਖ ਹੋਣਾ
ਬਸ ਦੋ ਚਾਰ
ਬਸ ਮੰਮੀ
ਏ।
ਨਹੀਂ ਆ ਓਹੋ ਅਗਲ ਅਗਲੇ ਹਫਤੇ ਦੀ ਗੱਲ ਆ ਬਸ, ਹੁਣ ਕਹਿੰਦੇ ਅਗਲੇ ਹਫਤੇ ਰੱਖ ਹੋ
ਰੋਜ਼ ਇਹ ਕਹਿ ਦਿੰਦੇ ਆ ਦੋ ਚਾਰ ਦਿਨ, ਦੋ ਚਾਰ ਦਿਨ।
ਇਹਨਾਂ ਨੇ ਐਤਕੀ
ਜਾਣਾ।
ਭਾਜੀ ਹੱਥ ਜੋੜ ਕੇ ਬੇਨਤੀ ਹੈ ਜੀ, ਜੇ ਤੁਸੀਂ ਪਿੰਡ ਵਾਲੇ ਸਾਡੀ ਵੀਡੀਓ ਦੇਖਦੇ ਆ, ਲਿਖਵਾ ਰਖਵਾ ਦਿਓ, ਗਰੀਬਾਂ ਦਾ ਭਲਾ ਹੋ ਜੇ।
ਹਾਂ ਲੈ
ਬਹੁਤ ਲਾਈਟ ਘੱਟ ਵੱਧ ਹੁੰਦੀ ਭਾਈ, ਦੁਖੀ ਹੋਏ ਪਏ ਆ।
ਆਪਾਂ ਕਹਿ ਹੀ ਸਕਦੇ, ਆਪਾਂ ਕਹਿ ਹੀ ਸਕਦੇ ਆ।
ਉਹ
ਵੈਸੇ ਮੈਨੂੰ ਲੱਗਦਾ ਐਤਕੀਆਂ ਦੀ ਗਰਮੀਆਂ ਲੰਘ ਜਾਣੀਆਂ।
ਆ
ਨਹੀਂ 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 ਨਹੀਂ, ਰੱਖ ਹੋ ਜਾਣਾ, ਰੱਖ ਹੋ ਜਾਣਾ।
ਰੱਖਦੇ ਰੱਖਦੇ
ਉੱਪਰ ਤੇ ਜੇਠ ਮਹੀਨਾ ਵੀ ਆਉਣੇ ਵਾਲਾ ਅਗਲੇ ਅਗਲੇ ਮਹੀਨੇ
ਹਾਂ
ਹਾਂ, ਮੈਨੂੰ ਲੱਗਦਾ ਸ਼ਾਇਦ।
ਆਪਾਂ ਨੂੰ ਤਾਂ ਅੰਗਰੇਜ਼ੀ ਹੈ
ਜੇ
ਮੈਂ ਕਹਿੰਦੀ ਜੇਠ ਤਾਂ ਚੜ
ਪਤਾ।
ਜੇਠ ਚੱਲ ਪਿਆ ਜੇਠ।
ਚੱਲ ਪਿਆ।
ਚੜਦਾ ਏ।
ਚੱਲਦਾ।
ਹਾਂ
ਫੇਰ ਤਾਂ ਭਾਜੀ ਮੂਹਰੇ ਮੈਨੂੰ ਐ ਫਿਰ
ਹਾਂ,
ਇੱਕੋ ਗੱਲ ਵੀਡੀਓ ਦੇਖਣ ਲੱਗੀ
ਜੇਠ ਮਹੀਨਾ ਅਗਲਾ
ਤਾਂ ਮੇਰਾ ਜੇਠ ਮੇਰਾ
ਜੇਠ ਵਾਲੀ,
ਹਾੜ ਦਾ ਆ ਜਾਣਾ।
ਤਾਂ ਵੀਰ ਆ, ਮੇਰਾ ਵੀਰ ਆ।
ਜੇਠ ਵਾਲੀ।
ਉਹੀ ਵੀਡੀਓ ਜਿਹੜੀ ਇੱਕ ਚੱਲਦੀ ਨਹੀਂ ਹੁਣ ਅੱਜ ਕੱਲ ਬਹੁਤ, ਹੁਣ ਗਰਮੀ ਕਰਕੇ ਕੁੜੀਆਂ ਨੇ ਮੂੰਹ ਪਰ ਮੂੰਹ ਬੰਨਿਆ ਵਾ ਹੈ ਉੱਪਰ ਸਿਰ,
ਹਾਂ,
ਕੁੜੀਆਂ ਨੇ ਮੂੰਹ ਪਰ ਮੂੰਹ ਬੰਨਿਆ ਵਾ, ਚੁੰਨੀ ਵੀ ਬੰਨੀ ਵੀ,
ਨਾ ਨਾ ਮੂੰਹ
ਕੱਪੜਾ ਬੰਨਿਆ ਵਾ,
ਕੱਪੜਾ ਵੀ
ਬੰਨਿਆ ਵਾ ਯਾਰ,
ਚੁੰਨੀਆਂ ਬੰਨੇ ਵੀ ਆ।
ਬੰਨਿਆ ਵਾ।
ਚੁੰਨੀਆਂ ਬੰਨੀਆਂ ਵੀਆਂ। ਕਹਿੰਦਾ ਦੇਖ ਲਾ ਜੇਠ ਮਹੀਨਾ, ਕਹਿੰਦਾ ਕਹੇ ਜਾ, ਕਹਿੰਦਾ ਕਢਾ ਦੇ ਕਿ ਨਾ ਘੁੱਟ ਸਾਰੀਆਂ।
ਇਹਨੇ ਮੈਨੂੰ ਸੈਂਡ ਕਰੀ ਸੀਗੀ ਵੀਡੀਓ।
ਉਹ ਚੀਜ਼ ਆ।
ਜੇ ਨਿੱਕਰ ਪੁੱਤੀ ਜੀ ਦੀ ਤੇਰੀ ਚੁੰਨੀ ਪੁੱਤੀ ਦੀ ਚਿੱਦੀ ਪਾ ਦੋ, ਇਹ ਚਿੱਦੀ ਪਾ ਦੋ
ਤੇ ਬਾਈ ਹੁਣ ਲੱਡੂ ਸਾਡਾ ਬੈਠਾ ਖੇਡਦਾ,
ਦੂਸਰੀ ਦੀ ਬੈਟਰੀ ਲੋ, ਆਪਣੀ ਬੈਟਰੀ ਚਾਰਜ ਕਰ ਰਹੀ ਹੈ ਸੌ,
ਨਿੱਕਰੋ।
ਉਹ ਸੁੱਤੀ ਪਈ ਆ ਭਾਈ ਨੂਰ।
ਸੌ ਸੌ
ਬੈਟਰੀ ਚਾਰਜ ਹੋ ਰਹੀ ਹੈ।
ਇਹ ਸੌ ਲਿਆ ਤਿੰਨ ਘੰਟੇ,
ਇਹ ਤਿੰਨ ਵਜੇ ਦਾ ਉੱਠਿਆ ਸਵੇਰੇ, ਮੈਂ ਉੱਠ ਗਈ, ਇਹ ਵੀ ਮੈਂ ਮਾੜੀ ਜਿਹੀ ਸੌ ਜਾਗਾ, ਫਿਰ ਰੋਣ ਲੱਗ ਪੈਂਦਾ।
ਹਾਂ
ਜੇ ਜਾਗਦੀ ਫਿਰ ਠੀਕ ਹੈ, ਜੇ ਸੌਣ ਲੱਗ ਪਏ ਫਿਰ ਰੋਣ ਲੱਗ ਪੈਂਦਾ।
ਤੂੰ ਇੰਨੀਆਂ ਗੰਦੀਆਂ ਗੱਲਾਂ ਕਰਦਾ
ਹਾਂ
ਫਿਰ ਸਾਢੇ ਕੁ ਸੱਤ ਵਜੇ ਸੌ ਗਿਆ।
ਮੰਮਾ ਗੱਲ
ਉਹ ਲੱਡੂ ਆ ਤੇਰਾ ਗੰਦਾ ਬੱਚਾ।
ਇਹ ਵੀ ਹੁਣ ਤਿੰਨ ਘੰਟੇ ਸੌ ਲਿਆ।
ਉਹ ਵੀ ਬੈਟਰੀ ਚਾਰਜ ਕਰ ਲਈ।
ਹਾਂ ਉਹ ਕਾ ਹੱਸਦਾ ਕਾ ਕਰਦਾ ਤੂੰ,
ਕਿਆ ਹੋਇਆ?
ਪਟਵੀਜਣਾ ਜਾ ਇਹ ਮੇਰੀ ਪਟਵੀਜਣੋ ਜੀ, ਮੇਰੀ ਪਟਵੀਜਣੋ
ਉਹ ਕਾ ਕਰਦਾ ਉਹ ਦੱਦੂ। ਚੱਲੀਏ ਦੂਰ ਨੂੰ, ਚੱਲੀਏ ਆਪਾਂ ਦੂਰ ਨੂੰ, ਆਪਾਂ ਦੋਹੇ
ਜਾਣਾ।
ਇਹਦੀ ਅੱਖਾਂ ਬਰਾਊਨ ਆ ਦੀਦੀ, ਹਨਾ?
ਜਾਣੇ ਚੱਲਦੇ ਆ, ਦੋਹੇ ਜਾਣੇ ਚੱਲਦੇ ਆ। ਹੈ
ਇਹਨਾਂ ਦੀ ਕਾਲੀ ਗਲੀ ਲੱਗਦੀ ਕਿ ਨਹੀਂ ਫਰਕ?
ਜਾਏ ਕਰੂਗਾ ਫਿਰ ਇਹ ਤੁਹਾਡੇ ਮੋਟਰਸਾਈਕਲ ਦੇ ਮੂਹਰੇ ਬੈਠ ਕੇ। ਚਾਚਾ
ਹਾਂ ਮੇਰੀ ਸਲਾਹ ਬਣਦੀ ਮੈਂ ਇਹਨੂੰ ਹੁਣ ਵੀ ਲੈ ਜਾਵਾਂ।
ਹਾਂ, ਲੈ
ਕਿੱਥੇ ਨੂੰ
ਕਿੱਥੇ ਜਾਣਾ ਤੁਸੀਂ?
ਜਾ।
ਲਓ, ਲੈ ਜਾਓ ਦੀਦੀ, ਵਧੀਆ ਗੱਲ ਹੈ।
ਮੇਰੀ ਭਾਈ ਸਲਾਹ।
ਮੇਰੀ ਗੱਲ ਸੁਣ, ਇੱਕ ਦਿਨ ਸਾਂਭ ਲੂੰਗੇ ਮੜਾ ਜਿਹਾ, ਲੈ ਜਾਓ। ਕਿੱਥੇ ਨੂੰ ਲੈ ਕੇ ਜਾ ਦੀਦੀ,
ਇਹਨਾਂ ਤਾਂ ਜੇ
ਅੱਛਾ
ਤੁਹਾਨੂੰ ਸਾਥ ਆ ਜਾਊਗਾ।
ਇਹਨਾਂ ਜੇ ਸ਼ੁਸ਼ੂ ਕਰਕੇ ਨਿੱਕਰ ਗੰਦੀ ਕਰਦੀ ਤੇ ਭਾਜੀ ਨੂੰ ਪਤਾ ਨੀ ਲੱਗਣਾ ਮੈਂ ਛੇਤੀ ਨਾਲ ਕਿਆ ਕਰਾਂ।
ਹੋਰ ਮੈਂ ਤਾਂ ਹੀ ਤਾਂ ਕਹਿੰਦੀ ਆ, ਆਪਾਂ ਨੂੰ ਸਾਥ ਆ ਜਾਊ।
ਇਹਨੇ ਨਿੱਕਰ ਨਹੀਂ ਬਦਲਣੀ, ਉਹਨੇ ਉੱਪਰ ਹੀ ਦੇਖੇ ਕਰ ਨੂੰ ਅੱਜ।
ਹਾਂ ਲੈ
ਇਹਨਾਂ ਨੇ ਕਹਿਣਾ ਡਾਇਪਰ ਲਾ ਦੋ, ਇਹਨਾਂ ਨੇ ਡਾਇਪਰ ਹੀ ਲਵਾਉਣੇ ਆ।
ਇੰਨਾ ਵੀ ਨਹੀਂ ਮੈਂ ਉਹ ਹੈਗਾ, ਇਹ ਤਾਂ ਭਤੀਜਾ ਭਾਈ ਮੇਰਾ ਹੈਂ। ਤੇ
ਚੱਕਣ ਤੇ ਡਰੀ ਜਾਂਦੇ ਭਤੀਜੇ ਨੂੰ, ਗਿਰ ਨਾ ਜਾਵੇ।
ਉਹ ਫਿਰ ਨਿਆਣਾ ਆ ਜੇ।
ਹਾਂ,
ਨਿਆਣਾ
ਹੋਰ ਚੱਕਣੇ ਦਾ ਡਰ ਲੱਗਦਾ ਹੀ ਹੈ।
ਹਾਂ ਕਿਆ ਫਾਇਦਾ, ਐਵੇਂ ਹੀ ਡਰ ਲੱਗਦਾ ਭਾਈ,
ਨਿਆਣਾ
ਹੋਰ
ਨੂਰ ਨੂੰ ਚੱਕ ਲਈਦਾ ਆਪਾਂ।
ਨੂਰ ਹੋ ਗਿਆ ਨਾ
ਐਂ ਤਾਂ ਕਦੇ ਕਦਾਈ ਚੱਕ ਲੈਂਦਾ ਇਹਨੂੰ ਵੀ, ਇਹੋ ਜਿਹੀ ਗੱਲ ਨਹੀਂ।
ਇਹ ਐ ਇਹ ਐ ਤਾਂ ਲੁੱਚੀ ਲੁੱਚ ਕਰ ਜਾਂਦਾ ਨਾ,
ਇਹਨੇ ਜਦ ਨਿਆਣਾ ਧੌਣ ਸੰਭਾਲਣ ਲੱਗ ਪਏ ਨਾ, ਫੇਰ ਸੋਹਣਾ ਚੱਕ
ਪਰ ਗੱਲ ਇਹ-
ਹਾਂ ਇਹ ਨਾ ਇੱਕੇ ਲੱਖ ਤਾਂ ਝਟਕਾ ਜਾ ਮਾਰਦਾ ਜਿਹੜਾ ਪਿੱਛੇ ਨੂੰ ਕਈ।
ਹਾਂ, ਕਲਕਾਰੀ ਜੀ ਲੰਦਾ ਜਦ,
ਐ ਮਾਰਦਾ ਇਹ, ਐ ਸਿਰ ਮਾਰਦਾ ਅਗਲੇ ਗਰਾਂ ਨੂੰ ਮੁੰਡੇ।
ਹਾਂ ਫੇਰ ਡਰ ਲੱਗਦਾ।
ਕਲਕਾਰੀ ਜੀ ਲੰਦਾ ਜਦ।
ਹੋਰ ਹੱਲਾ
ਹੂੰ
ਡੈਡੀ ਦਾ ਚੱਕ ਲਾਉਂਦੇ ਮੋਢੇ ਨਾਲ ਆ, ਫਿਰ ਉਰੇ ਆ ਜਾਂਦਾ ਕਿਸੇ ਕਿਸੇ
ਹੱਥਾ ਜਿਹਾ ਮਾਰਦਾ। ਇੱਥੇ ਤਾਂ ਰਹਿੰਦੀ ਇਹਨਾਂ ਦੀ ਗਰਦਨ ਇੱਥੇ ਆ ਜਾਂਦੀ ਆ।
ਚੁੱਚੂ ਆ ਜਾ ਤੂੰ।
ਹਾਂ, ਨਾ ਲਾ ਦਿੰਦੇ ਡੈਡੀ
ਹਾਂ।
ਹੋਰ
ਹਾਂ, ਨੂਰ ਰਵਿੰਦਰ ਤੇ ਬਹੁਤ ਖੁਸ਼ ਹੁੰਦੀ, ਪਤਾ ਕਾਤੇ?
ਤੇ ਹੀ ਰੋਈ ਜਾਂਦਾ ਇਹ।
ਕਿਉਂਕਿ ਜਦ ਆਉਣਾ ਰਵਿੰਦਰ ਨੇ ਨੂਰ ਨੂੰ ਚੱਕਣਾ ਪਹਿਲਾਂ,
ਹਮ
ਹੂੰ।
ਠੀਕ ਆ। ਉਧਰ ਭਾਜੀ ਜਦ ਨੂਰ ਕਈ ਵਾਰ ਟੀਵੀ ਦੇਖਦੇ ਵੀ ਇਹਨੂੰ ਚੱਕ ਲਈ, ਨੂਰ ਦਾ ਮੂੰਹ ਇੰਨਾ ਕੁ ਹੋ ਜਾਂਦਾ, ਮੈਨੂੰ ਪਾਪਾ ਨਹੀਂ ਦੇਖਦੇ।
ਦੱਸਾਂ ਕਿਆ ਹੋਇਆ? ਉਹ ਨਾ ਗੱਲਾਂ ਕਰਦੀ ਆ ਸਿਆਣੀ, ਉਹ ਚੀਜ਼ਾਂ ਜ਼ਿਆਦਾ ਵਧੀਆ ਲੱਗਦੀਆਂ ਆਪਾਂ ਨੂੰ।
ਹੂੰ
ਇਹ
ਹੂੰ
ਹਾਂ, ਇਹ ਨਿਆਣਾ ਏ।
ਨਿਆਣਾ ਹੈ ਹਜੇ, ਜਿੱਦਣ ਇਹਨੇ ਕਰਿਆ ਕਰਨੀ ਆ ਫਿਰ ਇਹਨੇ ਇਹ ਜ਼ਿਆਦਾ ਵਧੀਆ ਲੱਗਣ ਲੱਗ ਪੈਣਾ ਆਪਾਂ ਨੂੰ।
ਬਿਲਕੁਲ। ਨਹੀਂ ਚਲੋ।
ਜਦ ਨੂੰ ਉਹਨੇ ਸੋਝੀ ਜੀ ਆ ਜਾਂਦੀ,
ਉਹਨੇ ਜਦ ਸੋਝੀ ਵਾਲੀ
ਉਹਨੇ
ਨਿਆਣੇ ਨੂੰ ਹੁੰਦਾ ਵੀ ਅੱਗੇ ਮੈਨੂੰ
ਹੋਣੀ
ਨਿਆ ਮੈਨੂੰ
ਪਿਆਰ ਕਰਦੇ ਤੇ ਹੁਣ ਮੇਰਾ ਪਿਆਰ ਵੱਟ ਗਿਆ, ਆਹ ਗੱਲ ਹੋ ਜਾਂਦੀ ਨਿਆਣੇ ਨੂੰ।
ਉਹ ਤਾਂ ਜਦੇ ਚਲ ਜਾਂਦੀ ਕੋਲ, ਕਹਿੰਦੀ
ਹੂੰ।
ਲੈ ਸੀਸੀ ਦੇਣੀ ਦਿੰਦੀ ਉਹ, ਜੇ ਇਹਨੂੰ ਸੀਸੀ ਲਾਉਂਗਾ ਮੈਂ ਮੈਂ ਹੀ ਸੀਸੀ ਮੈਂ
ਹਟ ਜਾਓ ਪਾਸੇ, ਮੈਨੂੰ ਚੱਕ ਲਓ ਸਵੇਰੇ।
ਆ ਮੰਮੀ ਨੂੰ ਨਹੀਂ ਕਹਿੰਦੀ ਨਾ ਆ ਦਾਦੂ
ਹੀ। ਇਹਨੂੰ ਬਰੋਬਰ ਸੀ- ਇਹਨੂੰ ਬਾਅਦ ਚ ਸੀਸੀ ਦੇਣੀ, ਕਹਿੰਦੀ ਪਹਿਲਾਂ ਮੈਨੂੰ ਦੇ।
ਮੈਨੂੰ ਲਊ ਪਹਿਲਾਂ।
ਹੋਰ
ਪਰ ਜੇ ਆਪ ਪੀਣ ਲੱਗੇ ਫਿਰ ਕਹਿੰਦੀ ਆ ਵੀ ਕਾਕੇ ਨੂੰ ਵੀ ਦੁੱਧ ਦਊ, ਫਿਕਰ
ਹਾਂ
ਆਏ ਵੀ ਪਤਾ ਹੈ ਵੀ ਵੀਰ ਨੇ ਵੀ ਪੀਣਾ ਹੈ।
ਇਹਦਾ ਵੀ ਕਰਦੀ ਆ।
ਹੂੰ
ਹਾਂ,
ਬਰਾਬਰ ਪੀਂਦੀ ਹੈ, ਜੇ ਆਪ ਨੂੰ ਭੁੱਖ ਲੱਗ ਗਈ ਵੀਰ ਨੂੰ ਵੀ ਬੂਬੂ ਦੋ।
ਨਾ ਠੀਕ ਹੈ ਗੱਲ ਅਗਲੀ ਦੀ।
ਸਮਝ ਗਿਆ ਤੂੰ?
ਉਹਨੂੰ ਵੀ ਕਰਦੀ ਆ।
ਹੂੰ।
ਅੰਨਾ ਕਰਦੀ ਦੀਦੀ ਤੇਰਾ।
ਹਾਂ।
ਹਾਂ,
ਲੈ
ਲੈ।
ਤੂੰ ਵੀ ਸਿੱਖ ਲੈ ਕੁਛ, ਬੇਲਾ ਰਹਿਣਾ ਤੂੰ ਬੇਲਾ।
ਲੈ ਗੱਲਾਂ ਹੁੰਦੀਆਂ।
ਆਹੋ ਫੇ
ਅਗਲਾ ਕਹਿੰਦਾ ਮੈਂ ਤਾਂ ਚਾਹੇ ਵਿਹਲਾ ਹੀ ਆ, ਤੁਹਾਨੂੰ ਕੰਮੇ ਲਾਇਆ ਕਿ ਨਹੀਂ ਲਾਇਆ ਮੈਂ?
ਹਾਂ,
ਕਿੱਥੇ ਆ?
ਤੇ ਬਾਈ ਗੱਲ ਹੁਣ ਹੈਗੀ ਮੇਨ ਜਿਹੜੀ ਗੱਲ ਮੈਂ ਕਰਨ ਆਇਆ ਹੈਂ, ਮੈਂ ਚੱਲਿਆ ਮੰਮੀ ਭਾਈ ਮਨਾਲੀ ਨੂੰ।
ਹੂੰ ਲੈ
ਹਾਂ,
ਕੱਲੇ ਕੱਲੇ
ਅੱਛਾ, ਕੱਲਾ ਹੀ।
ਕੱਲਾ ਕੱਲਾ ਮੁੰਡਾ, ਯਾਰ ਦੋਸਤ ਆ ਮੁੰਡੇ ਤਿੰਨ ਚਾਰ ਨਾਲ।
ਹੂੰ
ਤੇ ਫੇਰ ਹੁਣ ਮਾੜਾ ਜਿਹਾ ਮੈਂ ਕਿਹਾ ਘੁੰਮ ਆਈਏ ਕਿਤੇ ਠੰਡੀ ਜਗ੍ਹਾ।
ਹੂੰ ਅੱਛਾ,
ਸੁਪਨੇ 'ਚ ਜਾਣਾ ਹੋਣਾ, ਸੀਰੀਅਸ ਨਾਲ, ਸੀਰੀਅਸ ਨਾਲ ਲਓ, ਠੰਡੇ ਹੋ ਜਾਓ, ਠੰਡੇ ਹੋ ਜਾਓ, ਸੁਪਨੇ 'ਚ ਜਾਣਾ।
ਹੂੰ। ਸੁਪਨੇ ਸੁਪਨੇ 'ਚ ਨਹੀਂ ਜਾਣਾ, ਸੱਚੀ ਹੋ ਜਾਣਾ।
ਸੁਪਨੇ 'ਚ ਜਾਣਾ ਹੈ? ਉਹ ਲੈ ਸੱਚੀ, ਅਸਾਂ ਤਾਂ ਸੁਪਨੇ ਹੀ ਸਮਝਦੇ ਵੀ ਉਈਓ ਕਹਿੰਦਾ ਏ।
ਹਾਂ
ਮੇਰੀ ਗੱਲ ਸੁਣੋ,
ਹਾਂ
ਹਾਂ
ਭਾਜੀ ਦੀ ਪਰਮਿਸ਼ਨ ਲੈ ਲਈ?
ਹਾਂ, ਲੈ ਲਈ।
ਭਾਜੀ ਨੇ ਕਿੱਥੇ ਨਾ ਕਰਨੀ ਇਹਨੂੰ, ਉਹ ਨੀ ਨਾ ਕਰ।
ਮੰਮੀ ਮੈਂ ਤਾਂ ਹੈਰਾਨ ਹਾਂ।
ਉਹ ਸਾਡੀ ਇੱਕ,
ਤੁਸੀਂ ਰਹਿਣ ਦਿਓ, ਉਹਨਾਂ ਨੂੰ ਭੇਜ ਦਿਓ।
ਮੈਂ ਤਾਂ ਕਿਹਾ ਦਾ ਬਾਈ ਨੂੰ, ਬਾਈ ਕਹਿੰਦਾ ਯਾਰ ਨਹੀਂ, ਕਹਿੰਦਾ ਤੁਸੀਂ ਜਾਇਓ, ਕਹਿੰਦਾ ਵੀ
ਹਾਂ,
ਜੱਗੀ ਤਾਂ ਕਿਸੇ ਰਿਸ਼ਤੇਦਾਰੀ ਚ ਨਾ ਛੇਤੀ ਨਾਲ ਲਾ ਲਗਾ ਜਾ ਕੇ ਉੱਥੇ ਤਾਂ ਸਾਰੇ ਚੱਲ ਜਾਣ।
ਉਹ ਤਾਂ ਜਾ ਕੇ ਕਿਤੇ ਖੁਸ਼ ਨਹੀਂ ਹੈਗਾ।
ਉਹ ਨਹੀਂ ਜਾ ਕੇ ਖੁਸ਼ ਹੈਗਾ ਕਿਧਰੇ ਬਾਹਰ।
ਹਾਂ, ਉਹ ਤਾਂ ਉਹ ਤਾਂ ਖੇਤ ਹੀ ਘਰ ਹੈ।
ਜੇ ਜੱਗੀ ਕਿਤੇ ਚੱਲ ਜਾਵੇ ਉਹਨਾਂ ਨੇ ਕਹਿਣਾ ਉਹ ਆਹ ਕੰਮ ਕਰ ਆਇਓ, ਉਹ ਏਦਾਂ ਨਾ ਰਹਿ ਜਾਵੇ, ਨਾ ਤੁਹਾਨੂੰ ਸੌਣ ਵੀ ਨਹੀਂ ਦੇਣਾ, ਉੱਥੇ ਜਾ ਕੇ ਵੀ ਧਿਆਨ ਪਿੱਛੇ ਨੂੰ ਰਹਿਣਾ।
ਗੱਲ ਪਤਾ ਕਿਆ ਏ, ਉਹ ਕਹਿੰਦਾ ਵੀ ਯਾਰ ਕੋਈ ਨਾ ਜੀ, ਜਾਇਆ ਤੂੰ, ਕੋਈ ਚੱਕਰ ਨਹੀਂ ਹੈਗਾ, ਕਹਿੰਦਾ ਲੈ ਆਉਂਗੇ ਦਸ ਪੰਦਰਾਂ ਦਿਨ।
ਕਿੰਨੇ ਦਿਨਾਂ ਖਾਤਰ ਚੱਲੇ ਤੁਸੀਂ? ਬੱਸ ਕਰੋ।
ਹਾਂ
ਹੂੰ
ਦੁੱਧ ਕਿਹਨੇ ਉਰੇ ਕਰਨਾ?
ਮੈਂ ਸਾਂ ਨਾਲੇ ਕੇ ਟਰੱਕ
ਮੈਸਾਂ ਮੈਸਾਂ ਨਾਲ ਜਾਣੀਆਂ ਹੋਣੀਆਂ, ਟੈਨਸ਼ਨ
ਹਾਂ,
ਨਾਲੇ ਕਰ ਦਿੰਦੇ ਟਰੱਕ 'ਚ ਲੋਡ ਆਪਾਂ।
ਨਾ ਲਓ। ਲੈ ਜਾਓ, ਲੈ ਜਾਓ, ਲੈ ਜਾਓ।
ਮੈਂ ਇੱਕ ਇੱਕ ਇੱਕ, ਅਹ, ਬੰਨ
ਕੁੱਲੂ ਮਨਾਲੀ ਮੈਸਾਂ ਵੀ ਲਈ ਜਾਵੇ, ਮੈਸਾਂ ਵੀ ਦੇਖ ਆਉਂਗਾ ਕੁੱਲੂ ਮਨਾਲੀ।
ਨਹੀਂ ਨਹੀਂ, ਬਾਨਾਂ ਦੇ ਘਰਾਂ ਨਾ, ਜਿੱਦਾਂ ਹੁਣ ਚਾਰ ਚਾਰ ਬਾਨਾਂ ਏ, ਉਹਨਾਂ ਨੂੰ ਕਹਿ ਦੇਣਾ ਬਾਈ ਇੱਕ ਮੈਸ ਬੰਨ ਚੱਲਿਆ, ਚਾਰੇ ਘਰ ਆਪਣਾ ਦੁੱਧ ਲੈ।
ਹੋਰ ਕਿਆ, ਉਹ ਵੀ ਘੁੰਮੇ ਆਉਂਗੀਆਂ।
ਆਹ ਕੱਲੇ ਕੱਲੇ ਕਰ ਮੈਂ ਬਣ ਗਈ, ਦੋ ਜਾਂ ਚਾਰ ਜਣੇ ਲੈ ਲੈ ਕਰੋ ਇੱਕ ਮਿੰਟ।
ਹਾਂ, ਵੀ ਵੀ ਭਾਈ ਜਿਹੜੇ ਤੁਹਾਡੇ ਆਂਢੀ ਗੁਆਂਢੀ ਦੋ ਤਿੰਨ ਹੋਰ ਲੰਦੇ ਵੇ ਤੇ ਉਹਨਾਂ ਨੂੰ ਵੀ ਪਾ ਦਿਓ, ਨਾਲੇ ਆਪ ਲੈ ਰੱਖ ਲਿਓ,
ਹਾਂ
ਕੱਖ ਪਾਉਂਗੇ ਤੇ ਹੀ ਚਾਹੂੰਗੇ ਉਹ ਵਿਚਾਰੇ।
ਨਾਲੇ ਨਾਲੇ ਉਹਨਾਂ ਨੂੰ ਪਤਾ ਲੱਗੂ ਵੀ ਕਿੰਨਾ ਔਖਾ ਕੰਮ ਆ ਇਹ।
ਹੋਰ
ਜਿਹੜੇ ਦੋ ਜਿਹੜੇ ਦੋ ਰੁਪਈਆ ਰੇਟ ਵਧੇ ਤੇ ਲੱਗ ਜਾਂਦੇ ਗਾਹ ਪਾਉਣ।
ਦੇ ਦਿੰਦੇ ਆ ਅੰਕਲ ਜੀ, ਦਿੰਦੇ ਆ, ਦਿੰਦੇ ਆ।
ਬਿੱਟੂ ਪਾਉਂਦਾ ਇੱਕ ਮਿੰਟ।
ਤੇ ਕਿਆ ਕਹਿੰਦੇ ਹੁੰਦੇ ਆ ਉਹਨਾਂ ਨੂੰ, ਇਹ ਆਪਾਂ ਕਹਿ ਨਹੀਂ ਸਕਦੇ ਦੀਦੀ।
ਇਹ ਗੱਲ ਆ।
ਦੇਖ, ਉਹ ਵੀ ਤਾਂ ਕਿੰਨੀ ਮਿਹਨਤ ਕਰਕੇ ਪੈਸਾ ਬਣਾਉਂਦੇ ਆ।
ਹੋਰ ਕਿਆ।
ਹੂੰ
ਆਪਾਂ ਜੇ ਉਹਨਾਂ ਨੂੰ ਚੀਜ਼ ਪਾਉਂਦੇ ਤਾਂ ਹੀ ਸਾਡੇ ਕੋਲ ਪੈਸਾ ਆਉਂਦਾ।
ਹੋਰ ਕਿਆ,
ਹਾਂ
ਇੱਕ ਪਾਸੇ ਨੂੰ ਆਪਾਂ ਜੇ ਦੇਖੀਏ,
ਉਹਨਾਂ ਵਿਚਾਰਿਆਂ ਨੂੰ ਹੁਣ ਉਹ ਨੌਕਰੀ ਕਰਦੇ, ਆਪਣੇ ਕੰਮ ਦਾ ਆਪ ਨੂੰ ਪਤਾ ਹੁੰਦਾ, ਤੁਹਾਨੂੰ ਆਪਣੇ ਕੰਮ ਦਾ ਪਤਾ, ਉਹਨਾਂ ਨੂੰ ਆਪਣੇ ਦਾ ਪਤਾ।
ਬਾਈ, ਨੌਕਰੀ ਵੀ ਬਹੁਤ ਔਖੀ ਆ।
ਮੈਂ ਉਹੀ
ਬਹੁਤ
ਨੌਕਰੀ ਕਰਨੀ ਕਿਤੇ ਸੌਖੀ ਥੋੜੋ
ਕਹਿੰਦੀ, ਕਿਸੇ ਦੇ ਥੱਲੇ ਕੰਮ ਕਰਨਾ ਮਾਤਾ
ਔਖੀ ਗੱਲ ਆ, ਬੰਨੋਗਿਰੀ ਵਾਲਾ ਕੰਮ ਆ।
ਹੂੰ
ਹਾਂ।
ਬਹੁਤ ਔਖਾ ਹੈ।
ਹੋਰ ਹੋਰ
ਨੌਕਰੀ ਜਿਹੜੀ ਬੰਨੋਗਿਰੀ ਆ ਨਾ, ਇਹ ਬਹੁਤ ਔਖੀ ਆ।
ਹੂੰ
ਹੂੰ
ਆਪਾਂ ਆਪਣੇ ਘਰ ਜਦ ਮਰਜ਼ੀ ਪੈ ਜਾਂਦੇ ਆ, ਜਿੱਦਾਂ ਮਰਜ਼ੀ, ਡੰਗਰਾਂ ਚੋਂ ਘਰ ਆ ਕੇ ਬੈੱਡ ਤੇ ਬਹਿ ਜਾਂਦੇ ਆ।
ਹਾਂ
ਉਹਨਾਂ ਵਿਚਾਰਿਆਂ ਨੇ ਤਾਂ ਉੱਥੇ ਬਹਿਣਾ, ਕੁਰਸੀ ਤੇ ਬਹਿ ਗਏ, ਇੱਕ ਵਾਰੀ ਸ਼ਾਮ ਨੂੰ ਉਹਦਾ ਡਿਊਟੀ ਤੇ ਉੱਠਣਾ ਬਸ।
ਹਾਂ ਬਹੁਤ ਔਖਾ ਕੰਮ ਆ ਨੌਕਰੀ।
ਸੌ ਪ੍ਰਕਾਰ ਦੀ ਐਮਰਜੈਂਸੀ ਪੈ ਜਾਵੇ, ਮਿੰਨਤਾਂ ਕਰਨੀਆਂ ਪੈਣੀਆਂ ਪਹਿਲਾਂ ਮੈਂ ਘਰ ਨੂੰ ਜਾ।
ਅੱਠ ਵਜੇ।
ਹੋਰ ਹੋਰ ਹੋਰ
ਕਈ ਵਾਰ ਅਗਲਾ ਦਿੰਦਾ ਵੀ ਨਹੀਂ, ਛੁੱਟੀ ਵੀ ਨਹੀਂ ਦਿੰਦਾ।
ਬਿਲਕੁਲ
ਹੋਰ
ਕਿਆ ਗੱਲ ਹੈ, ਇਹ ਤਾਂ
ਬਿਲਕੁਲ ਬਿਲਕੁਲ।
ਬਹੁਤ ਔਖੀ ਬਾਈ, ਕੋਈ ਵੀ ਕੰਮ ਹੈ
ਜ਼ੁਕਾਮ ਬੁਖਾਰ ਹੋ ਜਾਵੇ, ਰੈਸਟ ਕਰ ਲੈਂਦਾ ਬੰਦਾ।
ਹੂੰ ਕੰਮ
ਕੋਈ ਸੌਖਾ ਨਹੀਂ ਹੈ।
ਸਹੀ ਸਹੀ ਗੱਲ
ਕੋਈ ਵੀ ਆ, ਹਾਂ ਸਹੀ ਗੱਲ ਆ ਬਾਈ, ਕੋਈ ਕੰਮ ਸੌਖਾ ਨਹੀਂ।
ਹਾਂ, ਕੋਈ ਸੌਖਾ ਨਹੀਂ ਭਾਈ, ਮਿਹਨਤ ਤਾਂ ਸਭ ਕੰਮ ਨੂੰ ਆ।
ਦੂਏ ਦੀ ਥਾਲੀ ਮਾ ਲੱਡੂ ਕਹਿੰਦੇ ਬੜਾ ਹੀ ਲੱਗਦਾ, ਬੰਦਾ ਕਹਿ ਦਿੰਦਾ ਏ ਵੀ ਯਾਰ ਉਹ ਤਾਂ ਨੌਕਰੀ ਲੱਗਿਆ ਵਾ, ਪੰਜਾਹ ਹਜ਼ਾਰ ਰੁਪਏ ਚੜੇ ਮਹੀਨੇ ਗਿਰਦਾ ਉਹਨੂੰ,
ਹਾਂ, ਬੜਾ ਹੀ ਲੱਗਦਾ। ਹੋਰ ਹੋਰ ਹੋਰ
ਆਏ।
ਹਨਾ। ਪਰ ਜਿਹੜਾ ਬੰਦਾ ਕਰਦਾ ਏ ਉਹ ਉਹਨੂੰ ਇਹ ਪਤਾ ਵੀ ਕਿਵੇਂ ਕਰਦਾ,
ਉਹਨੂੰ ਪਤਾ ਭਾਈ,
ਹਾਂ ਚਲੋ,
ਠੀਕ ਹੈ ਨਾ।
ਪੈਸਾ ਕਮਾਉਣਾ ਕਿਤੇ ਸੌਖਾ ਨਹੀਂ ਹੈਗਾ।
ਹਾਂ ਫਿਰ ਹੁਣ ਮੈਂ ਤਾਂ ਭਾਈ ਤੁਹਾਨੂੰ ਦੱਸਿਆ ਵੀ ਮੈਂ ਹੁਣ ਕਰਨੀ ਸ਼ਾਪਿੰਗ ਸ਼ੂਪਿੰਗ ਹੈ ਨਾ ਆਪਣੀ, ਪੰਜ ਚਾਰ ਲਈਏ ਲੋਰਾਂ ਹੈ
ਹੂੰ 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 ਹੂੰ।
ਰਵਿੰਦਰ ਕੋ ਤਾਂ ਹੈ ਹੀ ਨਹੀਂ ਕੁਛ ਮੰਮੀ ਵਿਚਾਰਾ।
ਤੇ
ਅੱਛਾ, ਲੋਰਾਂ ਸ਼ੋਪਿੰਗ ਕਰਕੇ ਲੋਰਾਂ ਲਿਆ ਕੇ ਫੇਰ ਕੁੱਲੂ ਮਨਾਲੀ ਜਾਣਾ।
ਇਹ ਮੰਮੀ,
ਹਾਂ
ਅੱਛਾ।
ਇੱਕ ਗੱਲ ਮੈਨੂੰ ਆਏ ਤਾਂ ਦੱਸੋ, ਹੈ ਨਹੀਂ ਕੁਛ ਵੀ ਕੋਲ ਵੀ ਲੋਰਾ ਲੋਰਾ ਹੈ ਨਹੀਂ?
ਹਾਂ, ਨਾ ਫੇਰ ਨਵੀਆਂ ਲੈ ਕੇ ਜਾਣੀ ਆ, ਉਹ
ਹਾਂ
ਬੈੱਡ ਭਰਿਆ ਪਿਆ ਕੱਪੜਿਆਂ ਦਾ ਹੈ,
ਪੁਰਾਣੇ ਥੋੜੀ ਲੈ ਕੇ ਜਾਣੇ ਆ।
ਉਹ ਨਹੀਂ ਨ-
ਰੱਖਣੇ ਨੂੰ ਥਾਂ ਨਹੀਂ, ਫਿਰ ਕੱਪੜੇ ਲੈਣੇ ਆ ਹੈ।
ਗੱਲ ਪਤਾ ਕਿਆ ਏ ਉੱਥੇ,
ਜਿਹੜੀਆਂ ਪਹਿਲਾਂ ਦੋ ਪਈਆਂ ਉਹਨਾਂ ਨੂੰ ਨੈਓ ਕਰਾਓ।
ਉਹ ਤਾਂ ਮੈਂ ਦੇ ਆਇਆ ਅੱਜ, ਉਹ ਵੀ ਰੱਖ ਲੀਆਂ, ਟੈਨਸ਼ਨ ਕਾਹਨੂੰ ਲੱਤੀ।
ਇਹ ਉਹ ਵੀ ਰੱਖ ਲਈਆਂ।
ਐ ਭਾਜੀ ਤੇ ਐ ਤਿਆਰੀ ਕਰਨ ਲੱਗੀ ਜੇ ਕੋਈ ਮਹੀਨਾ ਰਹਿ ਕੇ ਆਉਣਾ ਹੁੰਦਾ ਕੁੱਲੂ।
ਹੋਰ
ਕਿਆ ਪਤਾ ਸਲਾਹ ਬਣ ਜਾਵੇ ਉੱਥੇ ਹੀ ਕੋਈ ਝੁੰਗੀ ਝਾਂਗੀ ਪਾ ਕੇ ਰਹਿਣ ਦੀ,
ਕੋਈ ਕੋਈ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ।
ਹਾਂ, ਝੁਮਕਾ ਤਾਂ ਤੂੰ ਪਾਏ ਲਾਉਂਗਾ।
ਮੌਸਮ ਠੰਡਾ ਏ ਗਰਮੀਆਂ।
ਅਸੀਂ ਵੀ ਇਨਸਾਨ ਆ ਤਿੰਨੇ ਜਾਣੇ, ਅਸੀਂ ਵੀ ਇਨਸਾਨ ਆ, ਸਾਨੂੰ ਵੀ ਗਰਮੀ ਲੱਗਦੀ ਆ।
ਅੱਛਾ ਤੋ
ਕਿਉਂ ਮੰਮੀ, ਤੁਹਾਨੂੰ ਗਰਮੀ ਨਹੀਂ ਲੱਗਦੀ?
ਨਾ ਹੋਰ ਕਿਆ, ਨਾ ਸਾਨੂੰ ਕੁੱਲੂ ਮਨਾਲੀ ਸਾਨੂੰ ਨਹੀਂ ਦਿਖਾਣਾ
ਦੀਦੀ ਤੈਨੂੰ
ਹਾਂ ਲੈ ਉਹ ਤੁਸੀਂ ਇੱਥੇ ਪਾਣੀ ਠੰਡਾ ਸ਼ਰਬਤ ਬਣਾ ਕੇ ਪੀਓ,
ਹੈ, ਤੈਨੂੰ ਕਿਤੇ ਜ਼ਿਆਦਾ ਲੱਗਦੀ ਹੈ।
ਆਏ ਕਿ
ਅੱਛਾ,
ਤੁਹਾਨੂੰ ਵੀ ਦੇ ਦਾਂਗੇ
ਤੁਸੀਂ ਵੀ ਵਿੱਚੇ ਆਉਨੇ ਆ, ਤੁਸੀਂ ਵੀ ਵਿੱਚੇ ਆਉਨੇ
ਤੂੰ ਵੀ ਵਿੱਚ ਤੂੰ ਵੀ ਸਬਜ਼ੀ
ਜੀ, ਅਸੀਂ ਚਾਰ ਗਲਾਸ ਆਪਣੇ
ਆ।
ਰੂਹ ਅਫਜ਼ਾ ਬਣਾ ਕੇ ਪੀਓ
ਅੱਲਾ।
ਲੈ ਦੇਖ ਲੈ ਮੰਮੀ, ਬਸ।
ਅੱਛਾ, ਆਪ ਰੂਹ ਅਫਜੇ ਤੇ ਉਹ ਨਹੀਂ ਹੁੰਦਾ, ਕਹਿੰਦਾ ਮੈਨੂੰ ਰੂਹ ਅਫਜ਼ਾ ਦੇ, ਤਾਂ ਹੁਣ ਸਾਨੂੰ ਕਹਿੰਦਾ ਤੂੰ ਕੁੱਲੂ ਮਨਾਲੀ ਮੈਂ ਜਾਇਆ ਮੈਂ, ਤੂੰ ਰੂਹ ਅਫਜ਼ਾ ਪੀ ਲਓ ਤੁਸੀਂ, ਤੁਸੀਂ ਇੱਥੇ ਠੰਡੀਆਂ ਹੋ ਜਾਓ।
ਹੈ, ਬਰਫ ਬਰਫ ਹੋਰ ਕਿਆ।
ਮੰਮੀ, ਇਹ ਇਹ ਗੱਲ ਗਲਤ ਆ ਮੰਮੀ, ਰੋਕੋ ਬਾਈ।
ਹਾਂ
ਕੱਲੇ ਨੇ ਨਹੀਂ
ਮੰਮੀ ਮੰਮੀ
ਗਲਤ ਗੱਲ ਹੈ ਭਾਈ।
ਜਾਣਾ ਭਾਈ।
ਕਹਿਣਾ ਬਣਦਾ ਵੀ ਆ,
ਉਹ ਨਾ ਦੱਸ।
ਹਾਂ,
ਸਾਨੂੰ ਵੀ ਲੈ ਕੇ ਜਾਓ, ਗੱਲ ਖਤਮ।
ਤੇ ਇਹਨਾਂ ਨੂੰ ਵੀ ਲੈ ਜਾਓ, ਮੈਂ ਵੀ ਘੁੰਮੇ ਆਉਂਗੀ।
ਹਾਂ ਲੈ ਐ ਮੈਂ ਮੈਂ-
ਹਾਂ ਚਲੋ, ਚੱਲ ਦੀਦੀ ਬਸ ਪਾ ਲੈ ਕੱਪੜੇ, ਇੱਕ ਇੱਕ ਸੂਟ ਸਵਾ ਕੇ ਇੱਕ ਟਾਈਮ ਦਾ
ਮੇਰਾ ਤਾਂ ਪਹਿਲੇ ਰੱਜੀ ਦੀਦੀ ਵਾਲਾ ਬੈਗ ਜਿਹੜਾ ਉਧਰ ਤੇ ਚੁੱਕੇ ਪਿਆ।
ਬਸ। ਤੇਰਾ ਬੈਗ ਪਿਆ, ਮੇਰੀ ਗੱਲ ਸੁਣ, ਮੇਰੇ ਦੋ ਸੂਟ ਹੁਣੇ ਸਵਾ ਕੇ ਬਸ ਆਪਾਂ ਵਿੱਚ ਪਾ ਲੈਣੀ ਆ। ਚਲੋ ਅਸੀਂ ਵੀ ਤਿਆਰ ਆ, ਚਲੋ।
ਹੋਰ
ਹਾਂ ਲੈ ਮੈਂ ਜਾਣਾ ਯਾਰਾਂ ਦੋਸਤਾਂ ਨਾਲ ਮੈਂ।
ਨਾ ਫੇਰ ਯਾਰ ਦੋਸਤਾਂ ਕੋਲ ਇਹ ਨਹੀਂ ਜਾ ਸਕਦੀਆਂ?
ਲੈ ਮੈਂ ਹੱਦ ਹੋ।
ਇਹਨੇ ਕਿਹਾ ਤੂੰ ਯਾਰ ਦੋਸਤ ਹੈ, ਤੂੰ ਇਹਨਾਂ ਨੂੰ ਵੀ ਲਿਜਾ ਸਕਦਾ, ਯਾਰ ਦੋਸਤ ਜ਼ਰੂਰ ਆਪਣੀ ਜਗ੍ਹਾ।
ਉਹ ਵੀਰਿਆਂ ਨੂੰ ਕਹਿ ਦੂੰਗੇ, ਮੇਰੀ ਗੱਲ
ਹਾਂ
ਹਾਂ
ਸੁਣੋ, ਕਿ ਵੀ ਜਿੰਨੇ ਵੀ ਵੀਰਿਆਂ ਨੇ ਤੁਹਾਡੇ ਨਾਲ ਜਾਣਾ, ਪਹਿਲਾਂ ਤੁਹਾਨੂੰ ਲੈਦੀ ਗੱਡੀ ਕਰ ਦੇਣਾ, ਕੋਈ ਨਹੀਂ। ਇਹਦੇ ਵਿੱਚ ਮੇਰੀ ਘਰ ਵਾਲੀ, ਮੇਰੀ ਭਰਜਾਈ ਤੇ ਮੇਰੇ ਦੋ ਨਿਆਣਿਆਂ ਨੇ ਜਾਣਾ ਬਸ।
ਹੂੰ ਅੱਛਾ ਨਹੀਂ ਨਹੀਂ ਇਹ ਕੰਮ ਤਾਂ ਨਹੀਂ।
ਹਾਂ,
ਕਾਹਤੇ ਨਹੀਂ? ਨਹੀਂ ਕਾਹਤੇ ਨਹੀਂ?
ਉਹ ਜਿਹੜਾ ਯਾਰੀ ਦੋਸਤੀ ਦਾ ਸਰਕਲ ਹੁੰਦਾ।
ਯਾਰੀ ਦੋਸਤੀ ਤੁਸੀਂ ਉੱਥੇ ਫਿਰ ਲਿਓ ਉਹਨਾਂ ਨਾਲ,
ਯਾਰੀ ਦੋਸਤੀ ਆਪਣੀ ਤਾਂ ਘੁੰਮੀ ਜਾਈ ਤੂੰ, ਇਹ ਦੋਹੇ
ਹੂੰ
ਉੱਥੇ ਇਤਿਹਾਸ ਹੈ ਆਪਣਾ।
ਘੁੰਮ ਆਉਂਗੀਆਂ।
ਦੀਦੀ ਆਪਾਂ ਘੱਟ ਕਿਸੇ ਨਾਲੋਂ?
ਲੈ
ਹੂੰ, ਚਲੋ ਚਲੋ, ਤਿਆਰ ਹੋ।
ਹੋਰ ਕੀ, ਇਹ ਦੋਹੇ
ਸਾਨੂੰ ਤੁਸੀਂ ਕੁੱਲੂ ਮਨਾਲੀ ਵੀ ਛੱਡਿਆ ਸੀ ਤਾਂ ਹੀ ਮਾਲਾ ਇੱਥੇ ਪਹੁੰਚ ਜੂਗੀ ਕੂਲ ਮਾਲਾ ਕਿਆ ਹੋ ਗਿਆ
ਹਾਂ
ਮੈਨੂੰ ਖੜਿਓ ਭਾਈ ਨਾ ਹੀ ਸ਼ਾਪਿੰਗ ਸ਼ੂਪਿੰਗ ਕਰਾ ਲਿਓ, ਸੂਟ ਨਵੇਂ ਨਵੇਂ
ਆਉਂਦਾ ਇੱਥੇ ਹੀ ਮੁੱਕਰ ਗਈ।
ਲੈ ਇਹਦਾ ਮੁੱਕਰ ਗਈ।
ਦੱਸ ਮੈਂ ਗਰਾਰੀ ਅੜ ਗਈ ਇੱਥੇ
ਲੈ ਦੱਸ,
ਨਾ
ਉਹ ਤਾਂ ਇੱਥੇ ਹੀ ਗਾੜੀ
ਆ।
ਭਾਈ, ਮੈਨੂੰ ਸੂਟਾਂ ਸਾਟਾਂ ਦਾ ਸ਼ੌਂਕ ਨਹੀਂ ਹੈਗਾ, ਮੈਂ ਤਾਂ ਜਾਊਂਗੀ।
ਅੜ ਗਈ ਤਾਂ।
ਹਾਂ, ਠੀਕ ਆ।
ਚੱਲ ਤੂੰ ਜਾਈ ਤੇ ਮੈਂ ਸੂਟਾਂ ਦੀ ਸ਼ਾਪਿੰਗ ਤੇਰੇ ਵੰਡੇ ਦੀ ਵੀ ਕਰ ਲੂੰਗੀ ਥੋੜੀ ਜਿਹੀ।
ਚੱਕੋ
ਹਾਂ,
ਹਾਂ।
ਇੱਕ
ਐ ਨਾ ਫਿਰ ਨਿਆਣੇ ਛੋਟੇ ਆ ਨਾ ਮੇਰੇ।
ਉਹ ਗੱਲ ਆਏ ਆ ਨਾ ਵੀ ਦੇਖ ਮੇਰੀ ਗੱਲ ਸੁਣ,
ਹੂੰ।
ਸੁਣਾਓ।
ਵੀ ਤੈਨੂੰ ਵੀ ਕਿਤੇ ਘੁਮਾ ਲਿਆਉਂਗਾ, ਟੈਨਸ਼ਨ ਕਾਹਨੂੰ ਲੱਤੀ ਤੈਂ।
ਕਿਤੇ
ਹੂੰ।
ਹਾਂ, ਪੰਜ ਚਾਰ ਮਹੀਨਿਆਂ ਬਾਅਦ।
ਕਿਤੇ ਕਦ? ਪੰਜ ਚਾਰ ਮਹੀਨਿਆਂ ਬਾਅਦ। ਵਾਹਿਗੁਰੂ, ਕਿਹਨੇ ਦੇ ਕੱਲ ਤਾਂ ਕਿਸੇ ਨੇ ਦੇਖੀ ਹੈ ਨਹੀਂ, ਤੁਸੀਂ ਹਲੇ ਪੰਜ ਚਾਰ ਮਹੀਨਿਆਂ ਦੀ ਗੱਲ ਕਰਦੇ
ਹਾਂ ਹਾਂ,
ਇਹਨੇ ਵੀ ਨਾਲੇ ਜਾਣਾ ਭਾਈ,
ਹੋ।
ਹੋਰ
ਲੈ ਦੱਸ।
ਇਹਨੂੰ ਨਾਲ।
ਨਹੀਂ, ਕੱਲ ਕਿਸੇ ਨੇ ਦੇਖੀ ਆ?
ਮੈਂ ਤਾਂ ਜਾ ਨਹੀਂ ਸਕਦੀ ਜੀ, ਮਨਕੀਰਤ ਤੇ ਛੋਟਾ ਏ।
ਪੰਜ ਚਾਰ ਮਹੀਨੇ ਤੇ ਤਾਂ ਇੱਥੇ ਕਲੂ ਨਾਲ ਹੀ ਇੱਥੇ ਹੀ ਬਣ ਜਾਣਾ।
ਆਲੇ ਆਲੀ ਵਾਲਾ ਖਾਂਦਾ।
ਹਾਂ, ਮੰਮੀ ਮੰਮੀ ਨੇ ਸਹੀ ਕਿਹਾ ਵੀ ਠੰਡ ਹੋ ਜਾਣੀ।
ਠੰਡ ਨਹੀਂ ਹੋ ਜਾਣੀ।
ਹਾਂ, ਨਹੀਂ ਇਹ ਵੀ ਗੱਲ ਠੀਕ ਆ, ਚੱਲ ਫੇਰ ਅਗਲੇ ਸਾਲ ਚੱਲੂਗੇ।
ਹੋਰ ਕਿਆ,
ਬਰਫ਼ ਦੀ ਝੱਗ ਨਾ ਉਹ ਬਣਾ।
ਅਗਲੇ ਸਾਲ ਸਹੀ ਤਾਂ ਕਰੇ ਕਿਹੜੀ ਰਾਜੇ ਦੀ ਪਰਜਾ ਆਉਣੀ।
ਪਤਾ ਨਹੀਂ ਕਿਆ ਹੋਣਾ ਕਿਆ ਨਹੀਂ ਹੋਣਾ ਅਗਲੇ ਸਾਲ।
ਹੋਰ
ਹੂੰ, ਦੇਖ ਗੱਲ ਸੁਣ ਹੁਣ ਮੇਰੀ, ਉਹ ਭਾਬੀ ਤੇ ਤਾਂ ਜਾ ਨਹੀਂ ਹੋਣਾ।
ਹਾਂ,
ਭਾਬੀ ਨੇ ਸ਼ਾਪਿੰਗ ਕਰਨੀ ਬਈ ਕੱਪੜਿਆਂ ਦੀ, ਦੋ ਚਾਰ ਸੂਟ ਸੋਹਣੇ ਸੋਹਣੇ ਲੈਣੇ।
ਆ ਮੈਂ ਵੀ ਮੁੱਕਰ ਗਈ, ਮੈਨੂੰ ਤਾਂ ਆਹ ਚੀਜ਼ ਪੂਰੀ ਕਰ ਦੋ, ਮੈਂ ਨਹੀਂ ਜਾਣਾ।
ਹਾਂ,
ਹੋਰ ਕਿਆ,
ਮੈਂ ਨਾ ਨਿਆ ਮਨਕੀਰਤ ਛੋਟਾ ਏ ਫਿਰ।
ਨਿਆਣੇ ਛੋਟੇ, ਹਾਂ।
ਨਿਆਣੇ
ਪਰ ਉਹ ਗੱਲ ਐ, ਮੈਂ ਤੇਰੀ ਡਿਮਾਂਡ ਤੇ ਹੈਰਾਨ।
ਤੇ ਤੇ ਭਾਈ
ਹੋਰ
ਮੈਂ ਮਾਤਾ ਤਾਂ ਚੱਲੂਗੀ ਨਾਲ, ਮੰਮੀ ਤਾਂ ਹੈਗੀ ਆ।
ਮੰਮੀ ਨੂੰ ਲਈ ਚੱਲਦੇ ਆ।
ਹਾਂ, ਮੰਮੀ ਨੂੰ ਲੈ ਚੱਲ।
ਲੈ ਮੰਮੀ ਲੈ ਸਕਦੇ ਆ ਕਿਹਦੇ ਸਾਹਮਣੇ ਬਲੂਰ,
ਮੰਮੀ ਜਾਣਾ? ਹਾਂ, ਬਲੂਰ
ਇਹ ਵੀ ਤਾਂ ਸਾਹਮਣੇ ਭਾਈ ਬਲੂਰ ਬਲੂੰਗੜੇ
ਬਲੂਰ ਕਿਆ ਹੁੰਦਾ ਮੰਮੀ? ਬਲ ਬਲੂੰਗੜੇ, ਅੱਛਾ
ਬਲੂੰਗੜਾ ਕਹਿ, ਮੈਂ ਬਲੂੰਗੜਾ ਨਹੀਂ ਕਹਿੰਦੀ ਤੇ ਮੇਰਾ ਬਲੂੰਗੜਾ ਤਾਂ ਮੰਮੀ ਨੇ
ਅੱਛਾ,
ਬਲੂਰ ਨਹੀਂ ਕਿਤੇ ਕਿ ਬਲੂਰ ਭਾਈ ਸਾਡੇ ਹੁਣ ਇਹ ਵੀ
ਬਲੂਰ ਕਹਿ ਤੇ ਸ਼ਾਰਟ।
ਠੀਕ ਆ।
ਤਾਂ ਸਾਹਮਣੇ। ਹੁਣ ਇਹ ਇਕੱਲੀ ਕਿਆ ਕਰੂਗੀ ਕੰਮ ਨਿਬੇੜਨਾ, ਫਿਰ ਇਹ ਵੀ ਸਾਹਮਣੇ ਆ।
ਨੂਰ ਨੂੰ ਲੈ ਜਾਈਏ ਨਾਲੇ?
ਨਾ, ਨੂਰ ਨੇ ਨਹੀਂ ਰਹਿਣਾ ਉੱਥੇ ਇੱਕਣਾ, ਉਹਨੇ
ਹਾਂ
ਨੂਰ ਨੇ ਕਹਿਣਾ, ਦਾਦੀ ਆ ਜਾ, ਮੰਮਾ ਆ ਜਾ, ਤੁਹਾਨੂੰ ਵੀ ਨਾਲੇ ਭਜਾ ਕੇ ਲਿਆਊਗੀ ਅੱਧ ਵਿੱਚੋਂ।
ਸ਼ਾਮ ਨੂੰ ਕਹਿਣਾ ਮੰਮਾ ਦਾਦੀ ਮੰਮਾ।
ਹਾਂ, ਉਹ ਆਏ ਉੱਥੇ ਠੰਡਾ ਮੌਸਮ ਹੈ, ਬਰਫ਼ ਪਈ ਵੀ ਆ, ਫਿਰ ਨੂਰ ਕਰਕੇ ਵੀ ਥੋੜੀ ਠੰਡ ਜ਼ਿਆਦਾ।
ਹੋਰ ਨੀ ਮੇਰੀ ਚੁੰਡੋ ਜੀ, ਆਏ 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 ਆਏ
ਹੂੰ।
ਚਾਚੂ ਚੱਲਿਆ ਕੱਲਾ ਹੀ, ਤੈਨੂੰ ਛੱਡ ਕੇ ਚੱਲਿਆ ਚਾਚਾ।
ਜੀਨਾ ਨਾਨੀ ਆਏ ਮੇਰਾ
ਤੂੰ ਲੜ ਲੈ, ਇਹਨੇ ਵੀ ਲੜੇ ਕਰਨਾ ਭਾਈ ਚਾਚੂ ਮੈਂ ਵੀ ਜਾਣਾ।
ਆ ਮੇਰਾ।
ਬੋਲਣੇ ਜੋਗਾ ਨਹੀਂ ਨਾ ਹੋਇਆ ਜਿੱਦਣ ਬੋਲਣਾ।
ਉਹ ਜਦ ਉਹ ਸੋਝੀ ਵਾਲੀ ਹੋ ਗਈ, ਉਹਨੇ ਵੀ ਕਹਿ ਕਰਨਾ ਮੈਂ ਵੀ ਜਾਣਾ।
ਹੂੰ।
ਉਹ ਤਾਂ ਫੇਰ ਹੈਗਾ ਹੀ ਆ, ਜਦ ਸੌਜੀ ਵਾਲੇ ਹੋ ਗਏ ਇਹਨਾਂ ਨੂੰ ਬਿਨਾਂ ਕਹੇ ਤੇ ਘੁਮਾ ਲਿਆਣਾ।
ਉਹ ਤਾਂ ਹੁਣੇ ਕਹਿੰਦੀ।
ਚਾ ਵਧੀਆ
ਹੈਂ,
ਹੋਰ
ਵਧੀਆ ਵਧੀਆ। ਕਿ ਚਾਚੂ ਮੈਂ ਤਾਂ ਜਾਣਾ ਹੀ ਜਾਣਾ, ਅਸੀਂ ਦੋਹੇ ਜਾਓਗੇ ਤੁਹਾਡੇ ਨਾਲ।
ਤੈਂ ਨਿਆਣਾ ਬਿਮਾਰ ਕਰਨਾ ਲੈ, ਉੱਥੇ ਠੰਡ ਪਤਾ ਕਿੰਨੀ ਆ।
ਕੋਈ ਨਹੀਂ ਬਿਮਾਰ ਬਮੂਰ ਹੁੰਦਾ।
ਬਲੂੰਗੜਾ ਨਹੀਂ ਛੱਡੀ ਨਾ ਭਾਈ, ਬਿਮਾਰ ਹੋ ਜਾਊਗਾ ਪੁੱਤ, ਹਨਾ ਪੁੱਤ।
ਚੱਲ ਫਿਰ ਇਹਨੂੰ ਰਹਿਣ ਦੋ, ਮੈਂ ਤਾਂ ਜਾਊਂਗੀ। ਉਹ
ਹਾਂ
ਹਾਂ, ਜੈਸਮੀਨ
ਲੈ
ਮੈਨੂੰ ਤਾਂ ਨਹੀਂ ਕੁਛ ਹੋ ਸਕਦਾ।
ਲਵੇ ਸਾਡੇ ਵੰਡੇ ਆਂਦੀ।
ਉਹ ਮੈਂ ਹੁਣ ਕਿੱਥੇ, ਉਹ ਕਿੱਧਰ ਸਰਕਲ।
ਚੱਕ ਲੈ।
ਹੁਣ ਮੇਰੀ ਗੱਲ ਸੁਣੋ, ਦੇਖੋ ਦੀਦੀ ਵੀ ਜਾ ਸਕਦੇ ਤੇ ਦੀਦੀ ਨੂੰ ਇਹਨਾਂ ਕਰਕੇ ਔਖਾ ਹੋ
ਹੂੰ
ਹੂੰ, ਮਨਕੀਰਤ ਕਰਕੇ।
ਗਿਆ, ਠੀਕ ਆ, ਜਾ ਸਕਦੇ ਤੇ।
ਹੂੰ
ਮੰਮੀ ਨੂਰ ਬਿਨਾਂ ਕਿਤੇ ਜਾਂਦੇ ਹੈ ਨਹੀਂ, ਤੁਹਾਨੂੰ ਪਤਾ ਹੀ ਹੈ, ਸਭ ਪਾਸੇ ਮੰਮੀ ਨਾਲ ਨੂਰ ਹੁੰਦੀ, ਮੰਮੀ ਦੀ ਜਾਨ ਨੂਰ 'ਚ ਵੱਸਦੀ ਆ, ਨੂਰ ਨੂੰ ਵੀ ਜ਼ਿਆਦਾਤਰ ਮੰਮੀ ਉਹ ਚਾਹੀਦੇ ਆ,
ਹੂੰ ਹੂੰ
ਹੂੰ।
ਹਾਂ,
ਠੀਕ ਆ।
ਹੋਰ
ਅੱਛਾ ਅੱਛਾ।
ਹੁਣ ਬਚੀ ਮੈਂ
ਮੈਂ ਤਾਂ ਜਾਊਂਗੀ ਜਾਊਂਗੀ
ਚੱਲ ਤੂੰ ਜਾਇਆ ਭਾਈ।
ਲੈ।
ਜਾਊਂਗੀ ਜਾਊਂਗੀ ਮੈਂ ਤਾਂ।
ਜਾਊਂਗੀ ਜਾਊਂਗੀ।
ਯਾਰ ਲੈ ਜੋ। ਮੈਂ ਪਤਾ ਕਿਆ ਐਂ ਕਹਿੰਦੀ, ਮੇਰੀ ਗੱਲ ਸੁਣੋ, ਜੇ ਤੁਸੀਂ ਬੰਦਿਆਂ ਮੁੰਡਿਆਂ ਨਾਲ ਸੱਤ ਅੱਠ ਦਿਨ ਲਾ ਕੇ ਆਉਣੇ, ਮੇਰੇ ਨਾਲ ਸਿਰਫ ਤਿੰਨ ਕੁ ਦਿਨ ਲਾਇਓ,
ਗੱਲ ਬਣ। ਹਾਂ। ਹੂੰ। ਅੱਛਾ, ਫਿਰ ਉਹ ਤੇ ਬਾਅਦ ਮੈਂ ਜਾ ਸਕਦਾ।
ਫਿਰ ਉਹ ਤੋਂ ਬਾਅਦ ਤੁਸੀਂ ਜਾਏ ਆਓ ਚਲੋ ਮੁੰਡਿਆਂ ਨਾਲ, ਜਿਹਨਾਂ ਨਾਲ ਵੀਰਿਆਂ ਨਾਲ ਜਾਣਾ।
ਹੈ ਨਾ, ਥੋੜੇ ਦਿਨ ਬਾਅਦ ਜੀਰੀ ਲੱਗਣੀ ਚਾਲੂ ਹੋ ਜਾਣੀ, ਜਿਹੜੇ ਆਪਣੇ ਦੋ ਚਾਰ ਦਿਨ ਘੁੰਮਣੇ ਆ ਇਹਨੂੰ ਨਾਲ ਲੈ ਕੇ ਘੁੰਮਾਓ।
ਹਾਂ, ਆਹੋ, ਉਹ ਤਾਂ ਭਲਾ ਹੈਗੇ।
ਤੇ ਜੀਰੀ ਕਰਕੇ ਉਹੀ ਆ, ਫਿਰ
ਫੇਰ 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 ਜੀਰੀ ਕਰਕੇ ਕੰਮ ਬੰਦ,
ਫੇਰ ਕੰਮ ਬੰਦ ਹੋ ਜਾਣਾ।
ਹਾਂ,
ਗੱਲ ਵੀ ਸਹੀ ਆ।
ਫੇਰ ਜਾਣਾ ਆਉਣਾ ਬੰਦ ਆ ਭਾਈ।
ਨਹੀਂ ਉਹ ਤਾਂ ਫਿਰ ਹੈਗਾ ਹੀ ਆ, ਫਿਰ ਮੈਂ ਤਾਂ ਹੀ ਤਾਂ ਉਹ ਮੈਂ
ਫਿਰ ਤਾਂ ਜੀਰੀ ਵਾਲੇ ਖੇਤਾਂ 'ਚ ਕੁੱਲੂ ਮਨਾਲੀ ਬਣਨਾ
ਆਪਣੇ
ਫੇਰ ਤਾਂ
ਗਾਰੇ ਨਾਲ।
ਕਿੰਨੀ ਤਰੀਕ ਦਿੱਤੀ ਵੀ ਜੀਰੀ ਨੂੰ? ਪੰਦਰਾਂ ਦਿੱਤੀ ਵੀ ਆ?
ਹੈਂ ਪੰਜ ਤਰੀਕ ਮਿਲੀ ਵੀ ਆ।
ਕਿੰਨੀ ਤਰੀਕ ਦਿੱਤੀ ਵੀ? ਪੰਜ ਤਰੀਕ ਦਿੱਤੀ ਵਿੱਚ।
ਹਾਂ, ਮੈਂ ਤਾਂ ਆਪ ਪਹਿਲਾਂ ਹੀ ਵੀਡੀਓ 'ਚ ਕਹਿ ਕੇ ਹਟਿਆ ਵੀ ਭਾਈ ਜਿੱਦਣ ਜੀ ਜੀਰੀ ਚਾਲੂ ਹੋ ਗਈ ਫੇਰ ਨਹੀਂ ਸਾਡੇ ਕੋਲ ਟਾਈਮ ਹੋਣਾ, ਵੀ ਹੁਣ ਚੱਲ ਕੋ
ਹੂੰ।
ਫਿਰ ਦੋ ਹਫ਼ਤੇ ਗੱਡ ਕੇ ਕੰਮ ਲੱਗਣਾ ਹਨਾ,
ਦੋ ਹਫ਼ਤੇ ਨਹੀਂ, ਫਿਰ ਤਾਂ ਮਹੀਨਾ ਡੇਢ ਮਹੀਨਾ।
ਨਾ ਕੰਮ ਮਹੀਨਾ ਹੀ ਚੱਲੀ ਜਾਣਾ, ਮਹੀਨਾ
ਮਹੀਨਾ ਡੇਢ ਮਹੀਨਾ ਹਨਾ।
ਫੇਰ ਤਾਂ ਜੀਰੀ
ਹਾਂ
ਡੇਢ ਮਹੀਨਾ,
ਵੱਢਣੀ, ਜਦ ਤੱਕ ਵੱਢਣੀ ਹੁੰਦੀ ਫੇਰ ਤਾਂ ਕੰਮ
ਕੁਛ ਵੀ ਆ। ਹਾਂ
ਜਦ ਤੱਕ ਚੱਲ
ਹਾਂ,
ਚੱਲੀ ਹੋਈ ਜਾਂਦਾ।
ਪਾਣੀ ਚਲਾਏ ਤੱਕ
ਮਹੀਨਾ ਡੇਢ ਮਹੀਨਾ ਦਾ ਪੂਰਾ ਜ਼ੋਰ ਰਹਿਣਾ ਕੰਮ ਦਾ ਫਿਰ।
ਹੂੰ
ਆਏ ਨਾ, ਫਿਰ ਪਾਣੀ ਛੱਡਣਾ ਪੈਣਾ।
ਹੂੰ ਹੂੰ।
ਰੋਟੀ ਘੁੰਮ ਘੁੰਮ ਕੇ ਰੋਟੀਆਂ ਪਕਾਉਣ ਨੂੰ ਤਕੜੀ ਜੀ ਸ਼ੇਰ ਜਿਹਾ ਬਣ ਜਾਂਦਾ।
ਪਾਣੀ ਦਾ ਕੋਈ ਨਾ, ਕੋਈ ਨਾ ਦੀਦੀ, ਕੋਈ ਨਾ, ਇਹ ਕੋਈ
ਹਾਂ,
ਤੇਰੇ ਭਾਜੀ ਦੇ ਤਕੜੇ ਕਰਕੇ ਭਈਏ ਲਾਉਣੇ ਰੋਟੀਆਂ ਪਕਾਉਣ ਨੂੰ।
ਹੋਰ ਭਾਈ।
ਹਾਂ,
ਕੋਈ ਨਾ। ਹੁਣ ਵੀ ਤਾਂ ਆਪਾਂ ਕੂਪਾ ਵਾਲੇ ਬਣਾ ਲੈਂਦੇ ਸਵੇਰੇ ਸਾਜਰੇ, ਐਦਾਂ ਹੀ ਬਣਵਾ ਲੈ ਕੰਨ ਬਣਾ ਲੈ ਕਰਨੀ।
ਹੂੰ ਉਹੀ ਕਹਿੰਦੀ ਘੁੰਮ ਕੇ ਸ਼ੇਰ ਜੀ ਬਣ ਜਾਣਾ।
ਜੇ ਕਹਣਾ ਹੁਣ ਬਣਾਉਂਦੀ ਹੈ ਨਾ ਸਾਜਰੇ,
ਮੈਂ ਉਹੀ ਕਹਿੰਦੀ ਦੀਦੀ ਨੂੰ,
ਹਾਂ,
ਆਪਣਾ ਔਕਣਾ ਹੀ ਸਾਜਰੇ ਉੱਠ ਕੇ।
ਤੁਹਾਡਾ ਜਦ ਤੁਸੀਂ ਉੱਠਦੇ ਤੁਹਾਡੇ ਅੱਜ ਨੂੰ ਮੈਂ ਚੁੱਲ੍ਹਾ ਬਾਲ ਲੈਂਦੀ ਰੋਟੀ ਵਾਲਾ।
ਹੋਰ ਹੋਰ
ਬਾਈ ਵਧੀਆ ਗੱਲ ਹੈ।
ਇਹ ਵੀ ਬਾਅਦ ਚ ਹਾਕ ਮਾਰਦੀ, ਪਹਿਲਾਂ ਉਹ ਕੰਮ ਨਿਬੇੜ ਲੈਂਦੀ ਆ ਖਾਸੇ।
ਹਾਂ, ਨਹੀਂ ਠੀਕ
ਚਾਹ ਵੀ ਬਣਾ ਲੈਂਦੀ ਹੈ, ਚਾਹ ਦੇ ਦਿੰਦੀ ਹੈ, ਗਰਮ ਠੰਡੀ ਹੋਣੀ ਰੱਖ ਦਿੰਦੀ ਹੈ।
ਤੇ ਇਹਦੀ ਕਣਕ ਦਾ ਇਹ ਨਹੀਂ ਚੱਲ ਹੋਣਾ
ਠੀਕ ਆ, ਠੀਕ ਆ, ਠੀਕ ਆ, ਚਲੋ।
ਫੇਰ ਆਪਣਾ ਆਟਾ ਉਟਾ ਗੁੰਨ ਲੈਣਾ, ਬਾਹਰ ਚੁੱਲ੍ਹੇ 'ਚ ਅੱਗ ਬਾਲ
ਹਾਂ
ਐਨ। ਹੁਣ
ਲਈ, ਫੇਰ ਤਾਂ
ਹਾਂ,
ਜਾਣਾ ਹੈ।
ਖਾ ਦੇਣੀ ਭਾਈ।
ਉਹ ਮੈਂ ਕਹਿੰਦਾ
ਮੰਮੀ ਆਰਡਰ ਕਰ ਦੇ ਮਾੜਾ ਜਿਹਾ।
ਲੈ ਜਾ ਭਾਈ, ਘੁਮਾ ਲਿਆ।
ਹਾਂ
ਮੰਮੀ ਦਾ ਆਰਡਰ ਹੁਣ ਕੋਈ ਨਹੀਂ ਮੋੜ ਸਕਦਾ, ਜਮਰਾਜ ਵੀ ਨਹੀਂ ਮੋੜ ਸਕਦਾ।
ਹੋਰ ਹੁਣ ਤਾਂ ਹੁਣ ਤਾਂ ਜਾਣਾ ਹੀ ਪੈਣਾ, ਲੈ ਕੇ ਜਾਣੀ ਹੀ ਪੈਣੀ ਭਾਈ।
ਦੋ ਤਿੰਨ ਦਿਨ ਦਾ ਕਿਉਂ ਨਾ ਯਾਰ, ਦੋ ਤਿੰਨ ਦਿਨ
ਹੂੰ। ਲੈ ਦੱਸ, ਫੇਰ ਮੈਂ ਹੁਣ ਜਿਹੜਾ ਯਾਰਾਂ ਦੋਸਤਾਂ ਨੂੰ ਕਿਹਾ ਵਾ ਉਹਨਾਂ ਨੂੰ
ਮੰਮੀ ਮੇਰੇ ਵੱਲੋਂ ਵੀ ਕਹਦੇ ਮਾੜਾ ਜਿਹਾ ਸੂਟ ਦਵਾ ਦੂਗਾ ਭਾਜੀ।
ਉਹਨਾਂ ਨੂੰ ਵੀਰਿਆਂ ਨੂੰ ਬੁਲਾ ਦੋ।
ਅੱਛਾ, ਇਹਨੂੰ ਵੀ ਦਵਾ ਦੀ ਭਾਈ, ਸ਼ਾਪਿੰਗ ਕਰਾ ਦੀ।
ਚੱਲ ਸ਼ਾਪਿੰਗ ਤਾਂ।
ਆਏ ਕਰੂੰਗੇ,
ਹਾਂ।
ਹਾਂ,
ਜਿੱਦਣ ਜਾਣਾ ਹੈ ਉਸ ਦਿਨ ਸਵੇਰੇ ਦੁੱਧ ਪਾਇਆ ਆਓ, ਠੀਕ ਹੈ?
ਹੂੰ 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 ਹੂੰ
ਪਾਏ ਫ੍ਰੀ ਹੋ ਗਏ ਮੰਨ ਲਓ ਉਦਣ ਵਾਲੇ ਦਿਨ। ਗਬਲੇ ਵਾਲੇ ਦਿਨ ਬਸ ਇੱਕ ਭਾਜੀ ਨੇ ਪਾਉਣਾ ਮੰਨ ਲਓ, ਉਸ ਤੇ ਅਗਲੇ ਦਿਨ ਵੀ ਭਾਜੀ ਤੇ ਨਹੀਂ ਪਾਉਣਾ, ਸ਼ਾਮ ਨੂੰ ਤੁਸੀਂ ਪਾਇਓ
ਹੂੰ। ਆਹੋ, ਦੁੱਧ ਦੀ ਤਾਂ ਚੱਲ ਸੈਟਿੰਗ ਹੋ ਜੂਗੀ, ਉਹ ਨਹੀਂ ਕੋਈ ਚੱਕਰ।
ਬਸ।
ਦੁੱਧ ਤਾਂ ਪਾਇਆ ਉਹਨਾਂ ਨੇ ਊਂ ਸਾਜਰੇ ਉੱਠ ਕੇ ਦੁੱਧ ਦਾ ਨੀ
ਹਾਂ।
ਬਾਕੀ ਟਾਈਮ ਨਾਲ ਆ ਜਿਓ ਭਾਈ ਆਪਣੇ, ਇੱਕ ਦੋ ਦਿਨ ਲਾ ਕੇ।
ਕੋਈ ਉਹ ਕਰਦਾ।
ਹੂੰ ਹੂੰ ਹੂੰ।
ਲੈ ਜਾਓ ਹੁਣ,
ਇਹਨੇ ਫਿਰ ਕੰਮ ਛੱਡ ਜਾਣੇ।
ਮੈਂ ਵੀ ਨਾਲ ਜਾਣਾ ਤੇਰੇ ਨਾਲ।
ਮੈਂ ਨਾਲ ਜਾਣਾ, ਬੱਚਿਆਂ ਨੂੰ ਵੀ ਛੁੱਟੀਆਂ ਨੇ, ਕਿਤੇ ਘੁੰਮ ਕਮਾਈਏ, ਮੇਰਾ ਵੀ ਦਿਲ ਕਰਦਾ ਐਤਕੀ ਮਨਾਲੀ ਜਾਈਏ।
ਬੱਚਿਆਂ ਦੇ।
ਚੱਲ ਦੇਖਦੇ ਆ ਫਿਰ, ਕੋਈ ਨਾ ਕਰਦੇ ਆ ਸਲਾਹ, ਜਿੱਦਾਂ ਵੀ ਹੋਇਆ ਨਾ ਫੇਰ ਉਹ ਅਗਲੇ ਬਲੌਗਾਂ 'ਚ ਹੁਣ ਭਾਈ ਪਤਾ ਲੱਗੇ ਜਾਣਾ ਵੀ ਜਾਂਦੇ ਆ ਕਿ ਨਹੀਂ ਜਾਂਦੇ। ਅਰਦਾਸਾਂ ਅਰਦੂਸਾਂ ਕਰਦਾ ਜਦ ਤੱਕ।
ਮਹਾਰਾਜ ਨੂੰ ਪਤਾ ਹੈ, ਉਹ ਬਿਨ ਬੋਲਿਆ ਸਭ ਕੁਝ ਜਾਣਦਾ।
ਹਾਂ ਹਾਂ, ਠੀਕ ਆ, ਠੀਕ ਆ, ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਤੇ ਅਗਲੇ ਬਲੌਗ 'ਚ।
ਹਾਂ ਹੁਣ ਜਾਵਾਂਗੇ ਜੀ ਆਪਾਂ ਮਨਾਲੀ, ਇਹ ਕਹਿਣ ਨਾ ਕਹਿਣ, ਆਪਾਂ ਮਿਲਾਂਗੇ ਮਨਾਲੀ।
ਦੇਖ
ਠੀਕ ਆ ਜੀ ਫਿਰ।
ਚੰਗਾ ਜੀ।